ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ HR Punjabi ਕਹਾਣੀਆਂ ਤੇ। ਮੇਰਾ ਨਾਮ ਸ਼ੀਤਲ ਆ। ਅੱਜ ਘਰ ਵਿੱਚ ਬਹੁਤ ਜਲਦਬਾਜ਼ੀ ਦਾ ਮਾਹੌਲ ਸੀ। ਮੈਂ ਆਪਣੀ ਭੂਆ ਦੇ ਘਰ ਗਈ ਹੋਈ ਸੀ। ਜਿਵੇਂ ਹੀ ਵਾਪਸ ਆਈ, ਦੇਖਿਆ ਘਰ 'ਚ ਬਹੁਤ ਭੀੜ ਸੀ। ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਸਭ ਕੀ ਹੋ ਗਿਆ। ਮੈਂ ਜਿਵੇਂ ਹੀ ਅੰਦਰ ਆਈ, ਘਰ 'ਚ ਖੁਸ਼ੀ ਦਾ ਮਾਹੌਲ ਸੀ। ਸਾਰੇ ਪਾਸੇ ਖੁਸ਼ ਖੁਸ਼ ਸੀ, ਆਪਸ 'ਚ ਗੱਲਾਂ ਕਰ ਰਹੇ ਸੀ, ਇੱਕ ਦੂਜੇ ਨੂੰ ਵਧਾਈਆਂ ਦੇ ਰਹੀ ਸੀ। ਮੈਂ ਸਭ ਦੇਖ ਕੇ ਹੈਰਾਨ ਹੋਈ ਕਿ ਆਖਰ ਮੇਰੇ ਘਰ 'ਚ ਵਧਾਈਆਂ ਕਿਉਂ ਦਿੱਤੀਆਂ ਜਾ ਰਹੀਆਂ। ਮੈਂ ਆਪਣੀ ਛੋਟੀ ਭੈਣ ਨੂੰ ਪੁੱਛਿਆ ਕਿ ਇਸ ਗੱਲ ਦਾ ਹੱਲਾ ਗੁੱਲਾ। ਉਸ ਨੇ ਕਿਹਾ ਕਿ ਦੀਦੀ ਤੁਸੀਂ ਆ ਗਏ, ਦੀਦੀ ਕੰਚਨ ਦੀਦੀ ਦਾ ਵਿਆਹ ਹੋਣ ਜਾ ਰਿਹਾ। ਅੱਜ ਹੀ ਉਹਨਾਂ ਦੇ ਲਈ ਇੱਕ ਬਹੁਤ ਵਧੀਆ ਰਿਸ਼ਤਾ ਆਇਆ। ਮੁੰਡੇ ਵਾਲੇ ਦੀਦੀ ਨੂੰ ਪਸੰਦ ਕਰਕੇ ਸ਼ਗਨ ਦੇ ਗਏ ਤੇ ਵਿਆਹ ਦੀ ਤਰੀਕ ਵੀ ਪੱਕੀ ਕਰ ਗਏ। ਤੁਹਾਨੂੰ ਕਦੋਂ ਦੇ ਫੋਨ ਕਰ ਰਹੇ ਹਾਂ, ਤੁਹਾਡਾ ਨੰਬਰ ਬੰਦ ਆ ਰਿਹਾ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੋਈ। ਕੰਚਨ ਦਾ ਰਿਸ਼ਤਾ ਆਇਆ, ਵਿਆਹ ਵੀ ਪੱਕਾ ਹੋ ਗਿਆ, ਮੁੰਡੇ ਵਾਲੇ ਸ਼ਗਨ ਦੀ ਰਸਮ ਕਰਕੇ ਚਲੇ ਗਏ। ਇਹ ਤਾਂ ਬਹੁਤ ਹੈਰਾਨੀ ਦੀ ਗੱਲ ਆ। ਮੈਂ ਆਪਣੇ ਮੰਮੀ ਪਾਪਾ ਨੂੰ ਮਿਲੀ। ਉਹਨਾਂ ਨੇ ਮੈਨੂੰ ਦੱਸਿਆ ਕਿ ਹੁਣ ਭੈਣ ਦੇ ਵਿਆਹ ਦੀਆਂ ਤਿਆਰੀਆਂ ਕਰ। ਮੈਂ ਕਿਹਾ, ਇੰਨੀ ਜਲਦੀ ਇਹ ਸਭ ਕਿਵੇਂ ਹੋ ਗਿਆ? ਉਹਨਾਂ ਨੇ ਮੈਨੂੰ ਦੱਸਿਆ ਕਿ ਪਿਛਲੇ ਮੁਹੱਲੇ ਤੋਂ ਕੰਚਨ ਦੇ ਲਈ ਇੱਕ ਰਿਸ਼ਤਾ ਆਇਆ, ਉਹਨਾਂ ਨੇ ਉਸ ਨੂੰ ਪਸੰਦ ਕਰ ਲਿਆ ਤੇ ਵਿਆਹ ਦੀ ਤਰੀਕ ਤੈਅ ਕਰ ਦਿੱਤੀ। ਸਾਨੂੰ ਵੀ ਇਸ ਗੱਲ ਤੋਂ ਕੋਈ ਇਤਰਾਜ਼ ਨਹੀਂ। ਵੈਸੇ ਮੁੰਡਾ ਬਹੁਤ ਵਧੀਆ, ਅਸੀਂ ਵੀ ਦੇਰ ਨਹੀਂ ਕੀਤੀ। ਮੈਂ ਕਿਹਾ, ਮੁੰਡਾ ਕੌਣ ਆ, ਕੀ ਕਰਦਾ, ਮੈਨੂੰ ਵੀ ਤਾਂ ਦੱਸੋ, ਆਖਰਕਾਰ ਮੇਰੀ ਭੈਣ ਆ। ਉਹਨਾਂ ਨੇ ਕਿਹਾ, ਹਾਂ ਹਾਂ, ਤੂੰ ਫੋਟੋ ਦੇਖ ਲਾ। ਜਦੋਂ ਮੈਨੂੰ ਫੋਟੋ ਦਿਖਾਈ ਤਾਂ ਮੇਰਾ ਹਾਸਾ ਨਿਕਲ ਗਿਆ। ਮੈਨੂੰ ਲੱਗਦਾ ਸੀ ਕਿ ਕੰਚਨ ਦੇ ਲਈ ਮੇਰੇ ਮਾਂ-ਪਿਓ ਨੇ ਕਿਸੇ ਵਧੀਆ ਮੁੰਡੇ ਨੂੰ ਸਿਲੈਕਟ ਕੀਤਾ, ਪਰ ਇਹ ਮੁੰਡਾ ਤਾਂ ਮਾਮੂਲੀ ਜਿਹੀ ਸ਼ਕਲ ਦਾ ਸੀ। ਫੋਟੋ 'ਚ ਹੀ ਇੰਨਾ ਖਤਰਨਾਕ ਲੱਗ ਰਿਹਾ ਸੀ, ਅਸਲੀਅਤ ਵਿੱਚ ਕਿਵੇਂ ਦਾ ਹੋਵੇਗਾ? ਫਿਰ ਮੈਨੂੰ ਪਤਾ ਲੱਗਿਆ ਕਿ ਉਹ ਜ਼ਿਆਦਾ ਅਮੀਰ ਘਰ ਦਾ ਵੀ ਨਹੀਂ, ਬਸ ਮਿਡਲ ਕਲਾਸ ਲੋਕ ਆ। ਮੁੰਡਾ ਗੱਡੀਆਂ ਦੀ ਸਰਵਿਸ ਕਰਦਾ, ਮਾਮੂਲੀ ਜਿਹੀ ਕਮਾਈ ਕਰਦਾ। ਮੈਂ ਕਮਰੇ 'ਚ ਗਈ, ਦੇਖਿਆ ਕੰਚਨ ਬਹੁਤ ਖੁਸ਼ ਸੀ। ਉਸ ਨੂੰ ਖੁਸ਼ ਦੇਖ ਕੇ ਮੈਂ ਕਿਹਾ, ਮੁਬਾਰਕ ਹੋਵੇ, ਹੁਣ ਤੇਰਾ ਵਿਆਹ ਹੋਣ ਵਾਲਾ। ਉਸ ਨੇ ਮੇਰੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਉਹ ਸਿਰਫ ਮੁਸਕਰਾਈ ਤੇ ਕਹਿਣ ਲੱਗੀ, ਤੂੰ ਕਿੱਥੇ ਸੀ? ਤੂੰ ਜੇ ਇੱਥੇ ਹੁੰਦੀ ਤਾਂ ਮੇਰੇ ਸਹੁਰਿਆਂ ਦੇ ਸਾਹਮਣੇ ਤਾਂ ਉਹਨਾਂ ਨੂੰ ਦੇਖ ਕੇ ਤੈਨੂੰ ਵੀ ਬਹੁਤ ਵਧੀਆ ਲੱਗਦਾ। ਉਹ ਬਹੁਤ ਚੰਗੇ ਲੋਕ ਆ, ਉਹਨਾਂ ਦਾ ਨੇਚਰ ਬਹੁਤ ਵਧੀਆ। ਮੈਂ ਕਿਹਾ, ਬੜੀ ਤਾਰੀਫ ਕਰਨ ਲੱਗ ਗਈ ਆ ਹੁਣੇ ਤੋਂ ਆਪਣੇ ਸਹੁਰਿਆਂ ਦੀ, ਅਜੇ ਤਾਂ ਵਿਆਹ ਵੀ ਨਹੀਂ ਹੋਇਆ। ਚੰਗਾ, ਤੇਰਾ ਅਕੋਰਡਿੰਗ ਤੇਰੇ ਸਹੁਰਿਆਂ ਵਿੱਚ ਬਹੁਤ ਸਾਰੀਆਂ ਖੂਬੀਆਂ, ਆਪਣੇ ਹੋਣ ਵਾਲੇ ਪਤੀ ਦੀ ਖੂਬੀ ਤਾਂ ਦੱਸ। ਜਿਸ 'ਤੇ ਉਹ ਸ਼ਰਮਾ ਗਈ। ਅਸੀਂ ਤਿੰਨ ਭੈਣਾਂ ਸੀ। ਅਸੀਂ ਬਨਾਰਸ ਦੇ ਇੱਕ ਛੋਟੇ ਜਿਹੇ ਪਿੰਡ 'ਚ ਰਹਿੰਦੇ ਸੀ। ਮਾਂ-ਪਿਓ ਦੇ ਇਲਾਵਾ ਅਸੀਂ ਤਿੰਨ ਭੈਣਾਂ ਇਸ ਘਰ ਵਿੱਚ ਰਹਿੰਦੀਆਂ ਸੀ। ਕੰਚਨ ਤੇ ਮੇਰੀ ਉਮਰ ਵਿੱਚ ਜ਼ਿਆਦਾ ਫਰਕ ਨਹੀਂ ਸੀ, ਸਾਡੇ ਵਿੱਚ ਸਿਰਫ 2 ਸਾਲ ਦਾ ਹੀ ਫਰਕ ਸੀ। ਵੈਸੇ ਤਾਂ ਕੰਚਨ ਚੰਗੀ ਸੀ, ਪਰ ਬਹੁਤ ਸਿੱਧੀ ਸੀ। ਉਸ ਦਾ ਕਿਤੇ ਵੀ ਰਿਸ਼ਤਾ ਤੈਅ ਨਹੀਂ ਹੋ ਰਿਹਾ ਸੀ। ਮੰਮੀ ਪਾਪਾ ਚਾਹੁੰਦੇ ਸੀ ਕਿ ਪਹਿਲਾਂ ਉਸ ਦਾ ਵਿਆਹ ਹੋਵੇ, ਉਸ ਤੋਂ ਬਾਅਦ ਹੀ ਉਹ ਮੇਰੇ ਲਈ ਰਿਸ਼ਤਾ ਦੇਖਣਗੇ। ਫਿਰ ਕੁਝ ਲੋਕ ਇਸ ਤਰ੍ਹਾਂ ਵੀ ਕਹਿੰਦੇ ਸੀ ਕਿ ਤੁਹਾਡੀਆਂ ਦੋਨੋਂ ਬੇਟੀਆਂ ਜਵਾਨ ਆ, ਦੋਹਾਂ ਦਾ ਇਕੱਠਾ ਹੀ ਵਿਆਹ ਕਰ ਦਿਓ। ਪਰ ਮੰਮੀ ਪਾਪਾ ਇਸ ਗੱਲ 'ਤੇ ਰਾਜ਼ੀ ਨਹੀਂ ਸੀ ਤੇ ਨਾ ਹੀ ਮੈਂ। ਮੇਰੇ ਸ਼ੌਂਕ ਹਮੇਸ਼ਾ ਉੱਚੇ ਸੀ। ਮੈਂ ਮਹਿੰਗੇ ਕੱਪੜੇ ਪਾਉਣਾ ਪਸੰਦ ਕਰਦੀ ਸੀ। ਮੈਨੂੰ ਹਮੇਸ਼ਾ ਸ਼ੋਪਿੰਗ ਕਰਨਾ, ਘੁੰਮਣਾ ਫਿਰਨਾ ਪਸੰਦ ਸੀ। ਜਦ ਕਿ ਮੇਰੀ ਭੈਣ ਮੇਰੇ ਤੋਂ ਅਲੱਗ ਸੀ। ਉਹ ਜ਼ਿਆਦਾਤਰ ਘਰ 'ਚ ਰਹਿ ਕੇ ਕੰਮ ਕਰਦੀ। ਸ਼ਾਇਦ ਉਸਦੀ ਸਾਦਗੀ ਤੇ ਉਸਦੇ ਭੋਲੇਪਨ ਦੀ ਵਜ੍ਹਾ ਨਾਲ ਰਿਸ਼ਤੇ ਨਹੀਂ ਆ ਰਹੇ ਸੀ। ਮੈਂ ਜਿੱਥੇ ਵੀ ਜਾਂਦੀ, ਮੇਰੇ ਲਈ ਕੋਈ ਨਾ ਕੋਈ ਰਿਸ਼ਤਾ ਆ ਹੀ ਜਾਂਦਾ।
ਮੇਰੇ ਪੇਰੈਂਟਸ ਮੇਰਾ ਰਿਸ਼ਤਾ ਇਸ ਲਈ ਨਹੀਂ ਕਰ ਰਹੇ ਸੀ ਕਿਉਂਕਿ ਉਹਨਾਂ ਨੂੰ ਪਹਿਲਾਂ ਆਪਣੀ ਵੱਡੀ ਬੇਟੀ ਦੀ ਫਿਕਰ ਸੀ। ਮੇਰੀ ਛੋਟੀ ਭੈਣ ਦੀ ਉਮਰ 15 ਸਾਲ ਸੀ। ਅਸੀਂ ਤਿੰਨੋਂ ਭੈਣਾਂ ਇੱਕ ਕਮਰੇ 'ਚ ਸੌਂਦੀਆਂ। ਮੈਂ ਸ਼ੁਰੂ ਤੋਂ ਬਹੁਤ ਜਿੱਦੀ ਸੀ। ਹਮੇਸ਼ਾ ਆਪਣੀ ਜਿੱਦ ਪੁਗਾਉਂਦੀ, ਮੰਮੀ ਪਾਪਾ ਦੀ ਵੀ ਲਾਡਲੀ। ਉਹ ਵੀ ਮੇਰੀ ਜਿੱਦ ਪੂਰੀ ਕਰਦੇ। ਮੇਰੇ ਕੋਲ ਫੋਨ ਸੀ, ਪਰ ਮੇਰੀਆਂ ਭੈਣਾਂ ਦੇ ਕੋਲ ਨਹੀਂ ਸੀ। ਛੋਟੀ ਭੈਣ ਅਜੇ ਬਹੁਤ ਛੋਟੀ ਸੀ, ਇਸ ਲਈ ਉਸ ਨੂੰ ਫੋਨ ਨਹੀਂ ਦਿੱਤਾ ਗਿਆ ਸੀ। ਕੰਚਨ ਨੂੰ ਫੋਨ ਦਾ ਕੋਈ ਸ਼ੌਂਕ ਨਹੀਂ ਸੀ। ਮੈਂ ਸੋਸ਼ਲ ਮੀਡੀਆ ਅਕਾਊਂਟ ਵੀ ਚਲਾਉਂਦੀ ਸੀ। ਮੇਰੇ 'ਤੇ ਕੋਈ ਰੋਕ ਟੋਕ ਨਹੀਂ ਸੀ। ਮੈਨੂੰ ਹਮੇਸ਼ਾ ਆਪਣੀ ਵੱਡੀ ਭੈਣ ਤੋਂ ਜਲਨ ਹੁੰਦੀ ਕਿਉਂਕਿ ਮੈਂ ਜਿੱਦੀ ਸੀ। ਮੇਰੇ ਮਾਂ-ਪਿਓ ਮੇਰੀ ਡਿਮਾਂਡਸ ਤਾਂ ਪੂਰੀਆਂ ਕਰ ਦਿੰਦੇ, ਪਰ ਉਸ ਤੋਂ ਪਹਿਲਾਂ ਮੈਨੂੰ ਤਾਨਾਸ਼ਾਹੀ ਦਿੰਦੇ ਕਿ ਤੂੰ ਹਰ ਗੱਲ ਦੀ ਜਿੱਦ ਕਰਦੀ ਆਂ। ਤੂੰ ਕਦੇ ਕੰਚਨ ਵੱਲ ਨਹੀਂ ਦੇਖਿਆ, ਉਹ ਕਿੰਨੀ ਸਬਰ ਵਾਲੀ ਬੱਚੀ ਆ। ਕਦੇ ਉਸਨੇ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕੀਤੀ। ਇੱਕ ਤੂੰ ਆ ਕਿ ਜਿੰਨੀਆਂ ਤੇਰੀਆਂ ਖੁਆਇਸ਼ਾਂ ਪੂਰੀਆਂ ਹੁੰਦੀਆਂ, ਓਨੀਆਂ ਹੀ ਤੇਰੀਆਂ ਡਿਮਾਂਡਸ ਵੱਧਦੀਆਂ ਰਹਿੰਦੀਆਂ। ਮੈਂ ਚੁੱਪ ਹੋ ਜਾਂਦੀ, ਪਰ ਪਤਾ ਨਹੀਂ ਕਿਉਂ ਦਿਲ ਵਿੱਚ ਮੈਨੂੰ ਆਪਣੀ ਭੈਣ ਬੁਰੀ ਲੱਗਣ ਲੱਗ ਗਈ। ਕੰਚਨ ਨਾਲ ਮੈਨੂੰ ਨਫ਼ਰਤ ਹੋਣ ਲੱਗ ਗਈ। ਬਚਪਨ ਤੋਂ ਹੀ ਪੜ੍ਹਾਈ 'ਚ ਬਹੁਤ ਚੰਗੀ ਸੀ। ਅਸੀਂ ਦੋਨੋਂ ਇਕੱਠੀਆਂ ਸਕੂਲ ਜਾਂਦੀਆਂ। ਅਸੀਂ ਦੋਨੋਂ ਇੱਕ ਹੀ ਕਲਾਸ ਵਿੱਚ ਸੀ। ਹਰ ਵਾਰ ਉਹ ਮੇਰੇ ਤੋਂ ਚੰਗੇ ਮਾਰਕਸ ਲੈ ਕੇ ਆਉਂਦੀ, ਮੇਰੇ ਮਾਰਕਸ ਘੱਟ ਰਹਿ ਜਾਂਦੇ। ਮੇਰੇ ਪੇਰੈਂਟਸ ਉਸ ਦੀ ਤਾਰੀਫ਼ ਕਰਦੇ। ਮੈਂ ਬਚਪਨ ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਇਹ ਗੱਲ ਸਮਝਾ ਕੇ ਥੱਕ ਗਈ ਕਿ ਜਿਵੇਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਇਸ ਤਰ੍ਹਾਂ ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ। ਫਿਰ ਜਦੋਂ ਉਹ ਵੱਡੀ ਹੋਈ ਤਾਂ ਉਸਦੇ ਘਰ ਦੇ ਕੰਮ ਨੂੰ ਸੰਭਾਲ ਲਿਆ। ਮੈਨੂੰ ਕੰਮਾਂ 'ਚ ਕੋਈ ਇੰਟਰਸਟ ਨਹੀਂ ਸੀ। ਮੈਂ ਜਾਣਦੀ ਸੀ ਕਿ ਜੇ ਮੈਂ ਆਪਣੀ ਪੜ੍ਹਾਈ ਛੱਡ ਦਿੱਤੀ ਤਾਂ ਮੇਰੇ ਪੇਰੈਂਟਸ ਮੈਨੂੰ ਘਰ ਤੋਂ ਨਿਕਲਣਾ ਹੀ ਬੰਦ ਕਰ ਦੇਣਗੇ। ਇਸ ਲਈ ਮੈਂ ਪੜ੍ਹਾਈ ਨੂੰ ਮੋਹਰਾ ਬਣਾਈ ਰੱਖਿਆ। ਮੈਂ ਆਪਣੀ ਜ਼ਿੰਦਗੀ ਘਰ ਤੋਂ ਬਾਹਰ ਨਿਕਲ ਕੇ ਆਪਣੇ ਮੁਤਾਬਕ ਜਿਉਂਦੀ ਸੀ। ਆਪਣੀਆਂ ਸਹੇਲੀਆਂ ਨਾਲ ਘੁੰਮਣਾ ਫਿਰਨਾ, ਜ਼ਿਆਦਾਤਰ ਮੈਂ ਪੜ੍ਹਾਈ ਨੂੰ ਇਗਨੋਰ ਕਰਦੀ। ਪੇਰੈਂਟਸ ਨੂੰ ਲੱਗਦਾ ਕਿ ਮੈਨੂੰ ਪੜ੍ਹਾਈ ਦਾ ਸ਼ੌਂਕ ਆ, ਪਰ ਮੈਨੂੰ ਪੜ੍ਹਨ ਦਾ ਸ਼ੌਂਕ ਜ਼ਿਆਦਾ ਨਹੀਂ ਸੀ। ਬਸ ਮੈਂ ਆਪਣੀ ਜ਼ਿੰਦਗੀ ਨੂੰ ਕਦੇ ਕੈਦ ਵਿੱਚ ਨਹੀਂ ਰੱਖਣਾ ਚਾਹੁੰਦੀ ਸੀ। ਇਸ ਲਈ ਮੈਂ ਥੋੜ੍ਹਾ ਬਹੁਤਾ ਪੜ੍ਹਾਈ 'ਤੇ ਧਿਆਨ ਦਿੰਦੀ। ਮੇਰੀ ਛੋਟੀ ਭੈਣ ਸਕੂਲ 'ਚ ਪੜ੍ਹਦੀ ਸੀ। ਜ਼ਿੰਦਗੀ ਵਧੀਆ ਲੰਘ ਰਹੀ ਸੀ। ਕੰਚਨ ਨਾਲ ਮੈਂ ਜ਼ਿਆਦਾ ਗੱਲ ਨਹੀਂ ਕਰਦੀ। ਹੁਣ ਜਦੋਂ ਰਿਸ਼ਤੇ ਬਾਰੇ ਮੈਂ ਸੁਣਿਆ ਤਾਂ ਮੈਨੂੰ ਹੈਰਾਨੀ ਦੇ ਨਾਲ-ਨਾਲ ਗੁੱਸਾ ਵੀ ਆਇਆ। ਮੈਂ ਸੋਚ ਰਹੀ ਸੀ ਕਿ ਇਸ ਬੇਵਕੂਫ ਦੇ ਲਈ ਰਿਸ਼ਤਾ ਕਿਵੇਂ ਆ ਗਿਆ। ਮੰਮੀ ਪਾਪਾ ਨੇ ਦੱਸਿਆ ਕਿ ਉਸਦੇ ਸਹੁਰੇ ਮਾਮੂਲੀ ਲੋਕ ਆ। ਮੇਰੇ ਦਿਲ ਨੂੰ ਤਸੱਲੀ ਹੋ ਗਈ। ਵੈਸੇ ਵੀ ਮੇਰੇ ਸ਼ੌਂਕ ਬਹੁਤ ਉੱਚੇ ਸੀ। ਮੈਂ ਕਿਸੇ ਮਾਮੂਲੀ ਮੁੰਡੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਮੇਰੀ ਤਮੰਨਾ ਸੀ ਕਿ ਮੇਰਾ ਵਿਆਹ ਕਿਸੇ ਅਮੀਰ ਘਰ 'ਚ ਹੋਵੇ। ਮੇਰੇ ਪਤੀ ਦੀਆਂ ਲੋਕ ਤਾਰੀਫਾਂ ਕਰਨ, ਉਹ ਸਭ ਤੋਂ ਹੈਂਡਸਮ ਤੇ ਅਮੀਰ ਹੋਵੇ। ਪਰ ਹੁਣ ਕੰਚਨ ਦੇ ਬਾਰੇ ਸੁਣ ਕੇ ਮੈਨੂੰ ਹਾਸਾ ਆ ਰਿਹਾ ਸੀ। ਰਿਸ਼ਤਾ ਪੱਕਾ ਹੋਣ ਤੋਂ ਬਾਅਦ ਕੰਚਨ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ, ਪਰ ਮੈਨੂੰ ਇਹ ਸਭ ਵਿੱਚ ਕੋਈ ਇੰਟਰਸਟ ਨਹੀਂ ਸੀ। ਕੰਚਨ ਦੇ ਵਿਆਹ ਨਾਲ ਰਿਲੇਟਡ ਨਾ ਤਾਂ ਮੈਂ ਕਿਸੇ ਨਾਲ ਕੋਈ ਗੱਲਬਾਤ ਕੀਤੀ, ਨਾ ਹੀ ਮੈਂ ਕੋਈ ਕੰਮ ਕਰਨਾ ਸੀ। ਮੈਂ ਮੰਮੀ ਪਾਪਾ ਨੂੰ ਸਾਫ਼ ਕਹਿ ਦਿੱਤਾ ਕਿ ਮੈਨੂੰ ਕੋਈ ਡਿਸਟਰਬ ਨਾ ਕਰੇ, ਵੈਸੇ ਵੀ ਮੇਰੇ ਐਗਜ਼ਾਮ ਚੱਲ ਰਹੇ ਆ। ਮੰਮੀ ਪਾਪਾ ਹੈਰਾਨ ਸੀ ਕਿ ਮੈਨੂੰ ਆਪਣੀ ਭੈਣ ਦੇ ਵਿਆਹ ਦੀ ਕੋਈ ਖੁਸ਼ੀ ਨਹੀਂ ਹੋ ਰਹੀ। ਖੁਸ਼ੀ ਤਾਂ ਮੈਨੂੰ ਸੀ, ਪਰ ਮੰਮੀ ਪਾਪਾ ਜੋ ਬਚਪਨ ਤੋਂ ਲੈ ਕੇ ਜਵਾਨ ਹੋਣ ਤੱਕ ਮੈਨੂੰ ਕੰਚਨ ਦੇ ਗੁਣਾਂ ਦੇ ਤਾਨੇ ਦਿੰਦੇ ਆਏ ਸੀ, ਮੈਂ ਖੁਦ ਉਹਨਾਂ ਨੂੰ ਆਪਣੀ ਪਸੰਦ ਨਾਲ ਵਿਆਹ ਕਰਕੇ ਦਿਖਾਵਾਂਗੀ ਤੇ ਫਿਰ ਕਹਾਂਗੀ ਕਿ ਬਚਪਨ ਤੋਂ ਲੈ ਕੇ ਹੁਣ ਤੱਕ ਜੋ ਮੈਂ ਕੁਝ ਵੀ ਕੀਤਾ, ਸਿਰਫ ਉਸ ਵਿੱਚ ਆਪਣਾ ਫਾਇਦਾ ਦੇਖਿਆ। ਫਿਰ ਮੈਂ ਉਹਨਾਂ ਨੂੰ ਦੱਸਾਂਗੀ ਕਿ ਕੰਚਨ ਤੇ ਮੇਰੇ 'ਚ ਕੀ ਫਰਕ ਆ। ਜਦੋਂ ਉਹ ਦੇਖਣਗੇ ਕਿ ਮੈਂ ਬਹੁਤ ਐਸ਼ 'ਚ ਰਹਿੰਦੀ ਹਾਂ ਤੇ ਉਹਨਾਂ ਦੀ ਵੱਡੀ ਬੇਟੀ ਪਰੇਸ਼ਾਨ ਰਹਿੰਦੀ ਆ, ਫਿਰ ਉਹਨਾਂ ਨੂੰ ਰਿਅਲਾਈਜ਼ ਹੋਵੇਗਾ ਕਿ ਉਹਨਾਂ ਦੀ ਛੋਟੀ ਬੇਟੀ ਕਿੰਨੀ ਸਮਝਦਾਰ ਆ।
ਵਕਤ ਲੰਘਦਾ ਗਿਆ। ਕੰਚਨ ਦੇ ਵਿਆਹ ਦਾ ਦਿਨ ਆ ਗਿਆ। ਵਿਆਹ ਤੋਂ 2 ਦਿਨ ਪਹਿਲਾਂ ਕੰਚਨ ਮੇਰੇ ਕੋਲ ਆਈ ਤੇ ਕਹਿਣ ਲੱਗੀ, ਸ਼ੀਤਲ, ਮੈਂ ਤੇਰੇ ਨਾਲ ਗੱਲ ਕਰਨੀ ਆ। ਤੂੰ ਜਾਣਦੀ ਆ ਨਾ ਮੇਰੀ ਕੋਈ ਸਹੇਲੀ ਨਹੀਂ, ਤੂੰ ਮੇਰੀ ਭੈਣ ਆ, ਮੇਰੇ ਨਾਲ ਰਹੀਂ, ਇਸ ਲਈ ਮੇਰੀ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝੇਂਗੀ। ਮੈਂ ਕਿਹਾ, ਮੈਡਮ, ਕਹਿਣਾ ਕੀ ਚਾਹੁੰਦੀ ਆ? ਉਸਨੇ ਕਿਹਾ, ਮੈਂ ਆਪਣੇ ਪਤੀ ਦੇ ਲਈ ਗਿਫਟ ਲੈਣਾ। ਮੈਂ ਉਹਨਾਂ ਨੂੰ ਵਿਆਹ ਤੋਂ ਬਾਅਦ ਸਪੈਸ਼ਲ ਗਿਫਟ ਦੇਣਾ ਚਾਹੁੰਦੀ ਆ। ਕੀ ਤੂੰ ਮੈਨੂੰ ਦੱਸੇਂਗੀ ਕਿ ਮੈਂ ਕੀ ਗਿਫਟ ਲਵਾਂ? ਉਸ ਦੀ ਗੱਲ ਸੁਣ ਕੇ ਮੈਂ ਹੱਸਣ ਲੱਗ ਗਈ। ਮੈਂ ਕਿਹਾ, ਤੂੰ ਉਹ ਮਗਰਮੱਛ ਵਰਗੀ ਸ਼ਕਲ ਦੇ ਮੁੰਡੇ ਨੂੰ ਗਿਫਟ ਦੇਵੇਂਗੀ? ਮੈਂ ਹੱਸ ਰਹੀ ਸੀ ਕਿਉਂਕਿ ਉਸ ਦਾ ਹੋਣ ਵਾਲਾ ਪਤੀ ਬਿਲਕੁਲ ਵੀ ਦਿਸਣ 'ਚ ਚੰਗਾ ਨਹੀਂ ਸੀ। ਮੇਰੇ ਪਰਿਵਾਰ ਨੇ ਸਿਰਫ ਇਹ ਗੱਲ ਦੇਖੀ ਸੀ ਕਿ ਮੁੰਡਾ ਚੰਗਾ, ਸ਼ਰੀਫ ਪਰਿਵਾਰ ਦਾ, ਉਹਨਾਂ ਦੀ ਬੇਟੀ ਨੂੰ ਕਦੇ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਕੰਚਨ ਦੇ ਹਿਸਾਬ ਨਾਲ ਠੀਕ ਆ, ਪਰ ਮੈਂ ਤਾਂ ਉਸ ਦਾ ਮਜ਼ਾਕ ਬਣਾਉਣ 'ਚ ਕੋਈ ਕਮੀ ਨਾ ਛੱਡੀ। ਮੈਨੂੰ ਹੱਸਦੀ ਦੇਖ ਕੇ ਕੰਚਨ ਉਦਾਸ ਹੋ ਗਈ। ਉਸ ਦੇ ਚਿਹਰੇ ਦੇ ਐਕਸਪ੍ਰੈਸ਼ਨ ਅਜਿਹੇ ਹੋ ਗਏ ਜਿਵੇਂ ਉਸ ਨੂੰ ਮੇਰੇ ਤੋਂ ਇਹਨਾਂ ਸ਼ਬਦਾਂ ਦੀ ਉਮੀਦ ਨਹੀਂ ਸੀ। ਉਸ ਦੀਆਂ ਅੱਖਾਂ 'ਚ ਨਮੀ ਆ ਗਈ ਤੇ ਉਹ ਬਾਹਰ ਚਲੀ ਗਈ। ਮੈਨੂੰ ਨਹੀਂ ਪਤਾ ਸੀ ਕਿ ਉਸ ਨੇ ਮੰਮੀ ਪਾਪਾ ਨੂੰ ਇਸ ਬਾਰੇ ਦੱਸਿਆ ਜਾਂ ਨਹੀਂ, ਪਰ ਮੈਂ ਨੋਟਿਸ ਕੀਤਾ ਕਿ ਉਸ ਦਿਨ ਤੋਂ ਉਹ ਬਹੁਤ ਉਦਾਸ ਰਹਿਣ ਲੱਗੀ। ਉਸ ਤੋਂ ਬਾਅਦ ਵਿਆਹ ਦਾ ਦਿਨ ਆ ਗਿਆ। ਕੰਚਨ ਦੇ ਪਤੀ ਨੂੰ ਰੀਅਲ 'ਚ ਦੇਖ ਕੇ ਮੈਨੂੰ ਕੰਚਨ ਦੀ ਕਿਸਮਤ 'ਤੇ ਅਫਸੋਸ ਹੋ ਰਿਹਾ ਸੀ ਕਿ ਮੰਮੀ ਪਾਪਾ ਨੇ ਉਸ ਦੇ ਲਈ ਕਿਹੋ ਜਿਹੇ ਮੁੰਡੇ ਨੂੰ ਸਿਲੈਕਟ ਕੀਤਾ। ਉਸ ਦਾ ਰੰਗ ਵੀ ਸਾਂਵਲਾ ਸੀ, ਸਰੀਰ ਵੀ ਭੱਦਾ ਜਿਹਾ। ਪਰ ਕੰਚਨ ਦੇ ਸਹੁਰੇ ਬਹੁਤ ਚੰਗੇ ਸੀ। ਮੇਰੇ ਹੋਣ ਵਾਲੇ ਜੀਜਾ ਜੀ ਅਕਸ਼ੇ, ਜੋ ਕਿ ਕੰਚਨ ਦੇ ਪਤੀ ਬਣਨ ਵਾਲੇ ਸੀ, ਉਹਨਾਂ ਦੇ ਇਕਲੌਤੇ ਬੇਟੇ ਸੀ। ਉਹ ਆਪਣੀ ਹੋਣ ਵਾਲੀ ਨੂੰਹ ਨੂੰ ਦੇਖ ਕੇ ਖੁਸ਼ ਹੋ ਰਹੇ ਸੀ। ਕੰਚਨ ਦੀ ਵਾਰ-ਵਾਰ ਨਜ਼ਰ ਉਤਾਰ ਰਹੇ ਸੀ, ਉਸ ਦੀ ਤਾਰੀਫ਼ ਕਰ ਰਹੇ ਸੀ। ਮੈਨੂੰ ਪਤਾ ਨਹੀਂ ਕਿਉਂ ਜਲਨ ਹੋ ਰਹੀ ਸੀ, ਉਸ ਦੇ ਸਹੁਰੇ ਉਸ ਨੂੰ ਇੰਨੀ ਇੱਜ਼ਤ ਅਤੇ ਪਿਆਰ ਕਿਉਂ ਦੇ ਰਹੇ ਆ। ਫਿਰ ਮੈਂ ਸੋਚਿਆ ਕਿ ਵਿਆਹ ਤੋਂ ਪਹਿਲਾਂ ਤਾਂ ਸਾਰੇ ਹੀ ਨੂੰਹ ਨਾਲ ਇਸ ਤਰ੍ਹਾਂ ਪਿਆਰ ਮੁਹੱਬਤ ਦਾ ਦਿਖਾਵਾ ਕਰਦੇ ਆ, ਪਰ ਵਿਆਹ ਤੋਂ ਬਾਅਦ ਉਹਨਾਂ ਦੀ ਅਸਲ ਹਕੀਕਤ ਖੁੱਲ੍ਹ ਕੇ ਸਾਹਮਣੇ ਆਉਂਦੀ ਆ। ਕੰਚਨ ਨੂੰ ਪਤਾ ਲੱਗ ਜਾਊਗਾ ਕਿ ਉਹ ਕਿਹੋ ਜਿਹੇ ਲੋਕ ਆ। ਜਦੋਂ ਫੇਰਿਆਂ ਦੇ ਲਈ ਮੰਮੀ ਨੇ ਮੈਨੂੰ ਕਿਹਾ ਕਿ ਬੇਟਾ ਜਾ ਆਪਣੀ ਭੈਣ ਨੂੰ ਲੈ ਕੇ ਆ, ਤਾਂ ਮੈਂ ਕੰਚਨ ਨੂੰ ਕਿਹਾ, ਚੱਲ ਉੱਠ, ਮਗਰਮੱਛ ਜਿਹੀ ਸ਼ਕਲ ਵਾਲਾ ਤੈਨੂੰ ਬੁਲਾ ਰਿਹਾ। ਇੰਨਾ ਕਹਿ ਕੇ ਮੈਂ ਫਿਰ ਹੱਸਣ ਲੱਗ ਗਈ, ਪਰ ਕੰਚਨ ਨੂੰ ਗੁੱਸਾ ਆ ਗਿਆ। ਉਸਨੇ ਕਿਹਾ, ਸ਼ੀਤਲ, ਇਹ ਕੀ ਬਦਤਮੀਜ਼ੀ ਆ? ਉਹ ਤੇਰੇ ਜੀਜਾ ਜੀ ਆ, ਤੂੰ ਉਹਨਾਂ ਦੇ ਬਾਰੇ ਅਜਿਹੇ ਸ਼ਬਦ ਕਿਉਂ ਬੋਲ ਰਹੀ ਆ? ਮੈਂ ਕਿਹਾ, ਕਿਉਂ? ਕਿਉਂਕਿ ਉਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ। ਮੈਨੂੰ ਤਾਂ ਤੇਰੀ ਕਿਸਮਤ 'ਤੇ ਅਫਸੋਸ ਹੁੰਦਾ। ਤੂੰ ਮੈਨੂੰ ਦੇਖ, ਮੈਂ ਮੰਮੀ ਪਾਪਾ ਦੇ ਕਹਿਣੇ ਵਿੱਚ ਆ ਕੇ ਆਪਣੇ ਆਪ ਨੂੰ ਕਦੇ ਕੁਰਬਾਨ ਨਹੀਂ ਹੋਣ ਦੇਵਾਂਗੀ। ਮੈਂ ਤਾਂ ਸ਼ੁਰੂ ਤੋਂ ਹੀ ਲੈ ਕੇ ਹੁਣ ਤੱਕ ਆਪਣੀ ਮਰਜ਼ੀ ਕੀਤੀ ਆ ਤੇ ਅੱਗੇ ਵੀ ਕਰਾਂਗੀ। ਮੈਂ ਆਪਣੀ ਮਰਜ਼ੀ ਦੇ ਮੁਤਾਬਕ ਵਿਆਹ ਕਰਵਾਵਾਂਗੀ ਕਿਸੇ ਬਹੁਤ ਅਮੀਰ ਤੇ ਬਹੁਤ ਸੋਹਣੇ ਮੁੰਡੇ ਦੇ ਨਾਲ। ਪਰ ਤੇਰੇ ਪਤੀ ਦੀ ਨਾ ਤਾਂ ਸ਼ਕਲ ਚੰਗੀ ਆ ਤੇ ਨਾ ਹੀ ਪੈਸਾ। ਮੈਂ ਤਾਂ ਕਿਸੇ ਰਾਜਕੁਮਾਰ ਨਾਲ ਵਿਆਹ ਕਰਵਾਵਾਂਗੀ। ਮੇਰੀ ਗੱਲ 'ਤੇ ਉਹ ਸ਼ਰਮਿੰਦਾ ਹੋਈ, ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਉਸਨੇ ਕਿਹਾ, ਖੋਤੇ, ਇੰਨਾ ਘਮੰਡ ਨਾ ਕਰ। ਜਿੰਨੇ ਮਾਣ ਨਾਲ ਤੂੰ ਕਹਿ ਰਹੀ ਆਂ ਤੇਰਾ ਵਿਆਹ ਕਿਸੇ ਰਾਜਕੁਮਾਰ ਨਾਲ ਹੋਵੇਗਾ, ਅਜਿਹਾ ਨਾ ਹੋਵੇ ਕਿ ਰਾਜਕੁਮਾਰ ਦੇ ਭੇਸ 'ਚ ਤੈਨੂੰ ਕੋਈ ਭਿਖਾਰੀ ਮਿਲ ਜਾਵੇ। ਇਨਸਾਨ ਨੂੰ ਆਪਣੀ ਔਕਾਤ ਤੋਂ ਵੱਧ ਕੇ ਬੋਲ ਨਹੀਂ ਬੋਲਣੇ ਚਾਹੀਦੇ। ਪਤਾ ਨਹੀਂ ਉੱਪਰ ਵਾਲੇ ਨੂੰ ਕਦੋਂ ਕਿਸੇ ਦੀ ਕਹੀ ਹੋਈ ਗੱਲ ਦਾ ਬੁਰੀ ਲੱਗ ਜਾਵੇ। ਤੂੰ ਗਵਾਚ ਚੁੱਕੀ ਆਂ ਤਾਂ ਮੰਮੀ ਪਾਪਾ ਨੂੰ ਕਿਹਾ ਹੁੰਦਾ ਕਿ ਤੂੰ ਇਸ ਮੁੰਡੇ ਦੇ ਨਾਲ ਵਿਆਹ ਨਹੀਂ ਕਰਵਾਉਣਾ, ਤਾਂ ਸ਼ਾਇਦ ਤੂੰ ਵੀ ਮੇਰੇ ਵਾਂਗ ਸੋਚਦੀ। ਮੇਰੀ ਸੋਚ ਤੇਰੇ ਤੋਂ ਕਿਤੇ ਉੱਚੀ ਆ। ਕੰਚਨ ਕਹਿਣ ਲੱਗੀ, ਨਹੀਂ, ਮੈਂ ਕਦੇ ਵੀ ਮੰਮੀ ਪਾਪਾ ਦੀ ਮਰਜ਼ੀ ਦੇ ਖਿਲਾਫ ਨਹੀਂ ਜਾਵਾਂਗੀ।
ਜੇ ਮੰਮੀ ਪਾਪਾ ਨੇ ਮੇਰੇ ਲਈ ਉਸ ਨੂੰ ਸਿਲੈਕਟ ਕੀਤਾ ਤਾਂ ਮੈਂ ਉਸ ਦੇ ਨਾਲ ਵਿਆਹ ਕਰਵਾਵਾਂਗੀ, ਚਾਹੇ ਉਸ ਵਿੱਚ ਜੋ ਮਰਜ਼ੀ ਬੁਰਾਈਆਂ ਹੋਣ। ਮੈਂ ਆਪਣੇ ਮਾਂ-ਪਿਓ ਦੇ ਫੈਸਲੇ ਦਾ ਸਨਮਾਨ ਕਰਾਂਗੀ। ਮਾਂ-ਪਿਓ ਆਪਣੇ ਬੱਚੇ ਲਈ ਚੰਗਾ ਹੀ ਸੋਚਦੇ ਆ। ਤੂੰ ਜੋ ਸੋਚ ਰਹੀ ਆ, ਤੂੰ ਉਵੇਂ ਹੀ ਕਰੀਂ, ਪਰ ਮੇਰੇ ਲਈ ਮੇਰੇ ਮਾਂ-ਪਿਓ ਨੇ ਜੋ ਸੋਚਿਆ, ਮੈਂ ਉਵੇਂ ਕਰਾਂਗੀ। ਇੰਨਾ ਕਹਿ ਕੇ ਸ਼ੀਤਲ ਨੇ ਆਪਣਾ ਲਹਿੰਗਾ ਚੁੱਕਿਆ ਤੇ ਖੁਦ ਕਮਰੇ 'ਚੋਂ ਬਾਹਰ ਨਿਕਲ ਗਈ। ਮੈਂ ਵੀ ਉਸ ਦੇ ਪਿੱਛੇ ਬਾਹਰ ਆ ਗਈ। ਉਹ ਆਪਣੇ ਹੰਝੂਆਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਸ਼ਾਇਦ ਉਸ ਨੂੰ ਮੇਰੀ ਗੱਲ ਬੁਰੀ ਲੱਗੀ। ਮੈਨੂੰ ਉਸ 'ਤੇ ਹਾਸਾ ਆ ਰਿਹਾ ਸੀ ਕਿ ਉਹ ਸੱਚਮੁੱਚ ਉਹ ਬੇਵਕੂਫ ਆ। ਕੰਚਨ ਦਾ ਵਿਆਹ ਹੋ ਗਿਆ। ਮੇਰੇ ਮੰਮੀ ਪਾਪਾ ਉਸ ਦੀ ਵਿਦਾਈ ਸਮੇਂ ਬਹੁਤ ਰੋਏ। ਉਹ ਕੰਚਨ ਨੂੰ ਬਹੁਤ ਪਿਆਰ ਕਰਦੇ। ਉਸ ਦੇ ਜਾਣ ਤੋਂ ਬਾਅਦ ਘਰ ਦਾ ਸਾਰਾ ਕੰਮ ਮੰਮੀ 'ਤੇ ਆ ਗਿਆ। ਮੈਂ ਤਾਂ ਘਰ 'ਚ ਕੋਈ ਕੰਮ ਨਹੀਂ ਕਰਦੀ ਸੀ। ਹੌਲੀ-ਹੌਲੀ ਕੰਚਨ ਦੇ ਵਿਆਹ ਨੂੰ 2 ਮਹੀਨੇ ਹੋ ਗਏ। ਕੰਚਨ ਸਾਡੇ ਘਰ ਆਉਂਦੀ, ਆਪਣੇ ਪਤੀ ਦੇ ਨਾਲ ਬੜੀ ਖੁਸ਼ ਲੱਗਦੀ। ਉਸ ਨੂੰ ਖੁਸ਼ ਦੇਖ ਕੇ ਮੇਰੇ ਪੇਰੈਂਟਸ ਖੁਸ਼ ਹੋ ਜਾਂਦੇ, ਪਰ ਪਤਾ ਨਹੀਂ ਕਿਉਂ ਉਸ ਦੀ ਖੁਸ਼ੀ ਮੇਰੇ ਤੋਂ ਹਜ਼ਮ ਨਹੀਂ ਹੁੰਦੀ ਸੀ। ਹਾਲਾਂਕਿ ਉਹ ਬਹੁਤ ਮਾਮੂਲੀ ਜਿਹੇ ਕੱਪੜਿਆਂ ਦੇ ਵਿੱਚ ਆਉਂਦੀ। ਮੈਂ ਉਸ ਨੂੰ ਹਰ ਸਮੇਂ ਨਵੀਂ ਡਰੈਸ ਦਿਖਾਉਂਦੀ ਤੇ ਕਹਿੰਦੀ ਕਿ ਹੁਣ ਤਾਂ ਤੇਰਾ ਵਿਆਹ ਹੋ ਗਿਆ, ਤੇਰਾ ਪਤੀ ਤੈਨੂੰ ਵਧੀਆ ਕੱਪੜੇ ਨਹੀਂ ਲੈ ਕੇ ਦਿੰਦਾ, ਤੂੰ ਕਿੰਨੇ ਮਾਮੂਲੀ ਜਿਹੇ ਕੱਪੜੇ ਪਾ ਕੇ ਆਉਂਦੀ ਆ। ਉਹ ਸ਼ਰਮਿੰਦਾ ਹੋ ਜਾਂਦੀ। ਵਿਆਹ ਤੋਂ ਬਾਅਦ ਉਸ 'ਤੇ ਹੋਰ ਜ਼ਿਆਦਾ ਜ਼ਿੰਮੇਵਾਰੀ ਆ ਗਈ। ਦਿਨੋਂ ਦਿਨ ਉਹ ਕਮਜ਼ੋਰ ਹੁੰਦੀ ਜਾ ਰਹੀ ਸੀ, ਪਰ ਉਹ ਬਹੁਤ ਖੁਸ਼ ਸੀ। ਉਸ ਨੂੰ ਆਪਣੇ ਸਹੁਰਿਆਂ ਤੋਂ ਕੋਈ ਪਰੇਸ਼ਾਨੀ ਨਹੀਂ ਸੀ। ਉਸ ਦੀ ਗੱਲ ਸੁਣ ਕੇ ਮੰਮੀ ਪਾਪਾ ਵੀ ਸੰਤੁਸ਼ਟ ਹੋ ਜਾਂਦੇ ਕਿ ਉਹਨਾਂ ਦੀ ਬੇਟੀ ਆਪਣੇ ਸਹੁਰੇ ਘਰ ਖੁਸ਼ ਆ। ਪਰ ਮੇਰਾ ਮੰਨਣਾ ਸੀ ਕਿ ਅਜਿਹੀ ਖੁਸ਼ੀ ਦਾ ਕੀ ਫਾਇਦਾ ਜੋ ਪਤੀ ਗਰੀਬ ਹੋਵੇ, ਮਾਮੂਲੀ ਜਿਹੀ ਸ਼ਕਲ ਦਾ ਹੋਵੇ, ਆਪਣੀਆਂ ਪਤਨੀ ਦੀਆਂ ਖੁਆਇਸ਼ਾਂ ਪੂਰੀਆਂ ਨਾ ਕਰ ਸਕਦਾ ਹੋਵੇ। ਦਿਨ ਇਸੇ ਤਰ੍ਹਾਂ ਲੰਘਦੇ ਗਏ। ਇੱਕ ਦਿਨ ਸੋਸ਼ਲ ਮੀਡੀਆ ਅਕਾਊਂਟ 'ਤੇ ਇੱਕ ਨਵੇਂ ਮੁੰਡੇ ਦੀ ਮੈਨੂੰ ਫਰੈਂਡ ਰਿਕੁਐਸਟ ਆਈ। ਮੈਂ ਅਕਾਊਂਟ ਖੋਲ੍ਹ ਕੇ ਦੇਖਿਆ ਤਾਂ ਮੈਂ ਹੈਰਾਨ ਰਹਿ ਗਈ। ਉਸ ਦੇ ਸੋਸ਼ਲ ਅਕਾਊਂਟ 'ਤੇ ਬਹੁਤ ਸਾਰੀਆਂ ਫੋਟੋਆਂ ਸੀ। ਮੈਂ ਦਿਲ 'ਚ ਸੋਚਣ ਲੱਗੀ ਕਿ ਇੰਨੇ ਚੰਗੇ ਮੁੰਡੇ ਵੀ ਹੁੰਦੇ ਆ। ਮੈਂ ਫੌਰਨ ਉਸ ਦੀ ਫਰੈਂਡ ਰਿਕੁਐਸਟ ਐਕਸੈਪਟ ਕਰ ਲਈ। ਮੈਸੇਜ ਭੇਜ ਕੇ ਉਸ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹ ਬਹੁਤ ਅਮੀਰ ਘਰ ਦਾ ਲੱਗਦਾ ਸੀ। ਉਸ ਮੁੰਡੇ ਦਾ ਨਾਮ ਅੰਸ਼ ਸੀ। ਉਸ ਦੀ ਪ੍ਰੋਫਾਈਲ ਦੇਖ ਕੇ ਮੇਰੀਆਂ ਅੱਖਾਂ 'ਚ ਚਮਕ ਆ ਗਈ। ਉਸ ਦੀਆਂ ਸਾਰੀਆਂ ਫੋਟੋਆਂ ਬਹੁਤ ਵੱਡੇ ਫਾਰਮ ਹਾਊਸ 'ਚ ਸੀ, ਜਿੱਥੇ ਕਿਤੇ ਉਹ ਬਹੁਤ ਵੱਡੀ ਗੱਡੀ ਦੇ ਕੋਲ ਖੜ੍ਹਾ ਹੁੰਦਾ ਸੀ, ਕਿਤੇ ਸਵੀਮਿੰਗ ਪੂਲ ਦੇ ਕੋਲ ਤੇ ਕਈ ਵਾਰ ਮੁੰਡਿਆਂ ਦੇ ਨਾਲ ਪਾਰਟੀ ਕਰ ਰਿਹਾ ਹੁੰਦਾ ਸੀ। ਇਹ ਦੇਖ ਕੇ ਮੈਨੂੰ ਯਕੀਨ ਹੋ ਗਿਆ ਕਿ ਬਹੁਤ ਹੀ ਅਮੀਰ ਆ। ਮੈਂ ਤਾਂ ਅਜਿਹੀ ਜ਼ਿੰਦਗੀ ਚਾਹੁੰਦੀ ਸੀ। ਉਸ ਨਾਲ ਮੇਰੀ ਗੱਲਬਾਤ ਸ਼ੁਰੂ ਹੋ ਗਈ। ਅੰਸ਼ ਨੇ ਦੱਸਿਆ ਕਿ ਉਹ ਬਹੁਤ ਅਮੀਰ ਆ, ਬਿਜ਼ਨਸਮੈਨ ਆ, ਆਪਣੇ ਮਾਂ-ਪਿਓ ਦਾ ਇਕਲੌਤਾ ਬੇਟਾ। ਮੈਂ ਰੋਜ਼ ਉਸ ਦੇ ਨਾਲ ਗੱਲਬਾਤ ਕਰਦੀ। ਮੇਰਾ ਜ਼ਿਆਦਾਤਰ ਸਮਾਂ ਹੁਣ ਅੰਸ਼ ਦੇ ਨਾਲ ਗੱਲ ਕਰਨ 'ਚ ਹੀ ਲੰਘ ਜਾਂਦਾ। ਮੈਂ ਉਸ ਨੂੰ ਆਪਣੇ ਪਿਆਰ ਦੇ ਜਾਲ 'ਚ ਫਸਾਉਣਾ ਚਾਹੁੰਦੀ ਸੀ। ਮੈਂ ਖੁਦ ਵੀ ਉਸ ਨੂੰ ਪਸੰਦ ਕਰਨ ਲੱਗ ਗਈ। ਮੈਂ ਚਾਹੁੰਦੀ ਸੀ ਕਿ ਉਸ ਨਾਲ ਮੇਰਾ ਵਿਆਹ ਹੋ ਜਾਵੇ। ਅਸੀਂ ਦੋਨੋਂ ਚੈਟਿੰਗ ਨਾਲ ਗੱਲ ਕਰਦੇ, ਕਾਲ ਨਾਲ ਵੀ ਗੱਲ ਕਰਦੇ, ਵੀਡੀਓ ਕਾਲ 'ਤੇ ਵੀ ਗੱਲ ਕਰਦੇ। ਵੀਡੀਓ ਕਾਲ 'ਤੇ ਉਹ ਮੈਨੂੰ ਆਪਣਾ ਪੂਰਾ ਬੰਗਲਾ ਦਿਖਾਉਂਦਾ, ਕਦੇ ਆਪਣੀਆਂ ਮਹਿੰਗੀਆਂ ਗੱਡੀਆਂ ਦੇ ਕੋਲ ਖੜ੍ਹ ਜਾਂਦਾ। ਮੈਂ ਬਹੁਤ ਖੁਸ਼ ਹੁੰਦੀ। ਮੈਨੂੰ ਪੂਰਾ ਭਰੋਸਾ ਹੋ ਗਿਆ ਕਿ ਮੇਰੇ ਲਈ ਬਿਲਕੁਲ ਪਰਫੈਕਟ ਆ। ਬਸ ਮੈਂ ਉਡੀਕ ਕਰ ਰਹੀ ਸੀ ਕਿ ਕਦੋਂ ਅੰਸ਼ ਮੈਨੂੰ ਪ੍ਰਪੋਜ਼ ਕਰੇ। ਮੈਂ ਉਸ ਨਾਲ ਇੰਨੀਆਂ ਗੱਲਾਂ ਕਰਦੀ ਸੀ ਕਿ ਮੈਂ ਉਸ ਨੂੰ ਆਪਣੀ ਆਦਤ ਪਾ ਦਿੱਤੀ। ਫਿਰ ਫਾਈਨਲੀ ਕਈ ਦਿਨਾਂ ਦੀ ਉਡੀਕ ਕਰਨ ਤੋਂ ਬਾਅਦ ਉਸਨੇ ਮੈਨੂੰ ਪ੍ਰਪੋਜ਼ ਕਰ ਦਿੱਤਾ। ਮੈਂ ਬਹੁਤ ਖੁਸ਼ ਹੋਈ। ਮੈਂ ਉਸ ਨੂੰ ਕਿਹਾ ਕਿ ਮੈਂ ਜਲਦੀ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਤੂੰ ਆਪਣਾ ਰਿਸ਼ਤਾ ਸਾਡੇ ਘਰ ਭੇਜ। ਉਸਨੇ ਕਿਹਾ, ਠੀਕ ਆ, ਮੈਂ ਰਿਸ਼ਤਾ ਭੇਜ ਦੇਵਾਂਗਾ, ਇਸ ਤੋਂ ਪਹਿਲਾਂ ਆਪਣੇ ਪਰਿਵਾਰ ਨੂੰ ਮੇਰੇ ਬਾਰੇ ਦੱਸ ਤਾਂ ਸਹੀ। ਮੈਂ ਤਾਂ ਇਸ ਗੱਲ 'ਤੇ ਰਾਜ਼ੀ ਹੋ ਗਈ। ਮੈਂ ਫੌਰਨ ਅੰਸ਼ ਬਾਰੇ ਆਪਣੇ ਮੰਮੀ ਪਾਪਾ ਨੂੰ ਦੱਸਿਆ। ਅੰਸ਼ ਨਾਲ ਅਜੇ ਤੱਕ ਮੇਰੀ ਕੋਈ ਮੁਲਾਕਾਤ ਨਹੀਂ ਹੋਈ ਸੀ। ਉਹ ਸਾਡੇ ਘਰ ਤੋਂ ਕਾਫੀ ਦੂਰ ਰਹਿੰਦਾ ਸੀ, ਉੱਤਰ ਪ੍ਰਦੇਸ਼ 'ਚ ਰਹਿੰਦਾ ਸੀ। ਉਸ ਨੇ ਕਿਹਾ ਕਿ ਮੈਂ ਬਹੁਤ ਬਿਜ਼ੀ ਰਹਿੰਦਾ, ਤੈਨੂੰ ਮਿਲਣ ਨਹੀਂ ਆ ਸਕਦਾ। ਮੈਂ ਜਦੋਂ ਵੀ ਉਸ ਨੂੰ ਮਿਲਣ ਦਾ ਕਹਿੰਦੀ ਤਾਂ ਉਹ ਕੋਈ ਬਹਾਨਾ ਬਣਾ ਦਿੰਦਾ ਕਿ ਤੈਨੂੰ ਮੇਰੇ ਪਿਆਰ 'ਤੇ ਸ਼ੱਕ ਹੋ ਰਿਹਾ। ਬਸ ਉਸ ਦੀ ਮੁਹੱਬਤ ਦੇ ਦਾਅਵੇ ਹੀ ਮੇਰੇ ਦਿਲ 'ਚ ਆਪਣੀ ਜਗ੍ਹਾ ਬਣਾ ਗਏ। ਜਦੋਂ ਮੈਂ ਉਸ ਬਾਰੇ ਮੰਮੀ ਪਾਪਾ ਨੂੰ ਦੱਸਿਆ ਤਾਂ ਉਹਨਾਂ ਨੂੰ ਕੋਈ ਖਾਸ ਖੁਸ਼ੀ ਨਹੀਂ ਹੋਈ। ਮੈਂ ਸੋਚਿਆ ਕਿ ਅੰਸ਼ ਦੀਆਂ ਫੋਟੋਆਂ ਆਪਣੇ ਮੰਮੀ ਪਾਪਾ ਨੂੰ ਦਿਖਾਉਣੀਆਂ ਚਾਹੀਦੀਆਂ। ਫਿਰ ਜਦੋਂ ਮੈਂ ਉਸ ਦੀਆਂ ਫੋਟੋਆਂ ਤੇ ਵੀਡੀਓ ਦਿਖਾਈਆਂ ਤਾਂ ਉਹਨਾਂ 'ਤੇ ਕੋਈ ਅਸਰ ਹੀ ਨਹੀਂ ਹੋਇਆ। ਬਚਪਨ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਮੇਰੀ ਹਰ ਜਿੱਦ ਪੂਰੀ ਕੀਤੀ। ਮੈਨੂੰ ਲੱਗਦਾ ਸੀ ਕਿ ਉਹ ਆਸਾਨੀ ਨਾਲ ਮੰਨ ਜਾਣਗੇ, ਪਰ ਉਹਨਾਂ ਦਾ ਮੂਡ ਦੇਖ ਕੇ ਮੈਂ ਪਰੇਸ਼ਾਨ ਹੋ ਗਈ। ਮੈਂ ਕਿਹਾ, ਪਾਪਾ, ਮੈਂ ਵਿਆਹ ਕਰਵਾਵਾਂਗੀ ਤਾਂ ਅੰਸ਼ ਨਾਲ ਹੀ। ਤੁਹਾਨੂੰ ਅੰਸ਼ ਪਸੰਦ ਨਹੀਂ ਆਇਆ। ਉਹਨਾਂ ਨੇ ਕਿਹਾ, ਬੇਟਾ, ਮੁੰਡਾ ਚੰਗਾ, ਸ਼ਕਲ ਸੂਰਤ ਵੀ ਬਹੁਤ ਵਧੀਆ, ਪਰ ਅਜੇ ਤੱਕ ਤੇਰੀ ਉਸ ਨਾਲ ਮੁਲਾਕਾਤ ਨਹੀਂ ਹੋਈ। ਤੂੰ ਉਸ ਨੂੰ ਆਪਣੀਆਂ ਅੱਖਾਂ ਨਾਲ ਨਹੀਂ ਦੇਖਿਆ। ਤੁਹਾਡਾ ਪਿਆਰ ਸਿਰਫ ਮੋਬਾਈਲ ਤੇ ਸੋਸ਼ਲ ਮੀਡੀਆ ਤੱਕ ਹੀ ਸੀਮਤ ਆ। ਤੂੰ ਉਸ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੀ, ਫਿਰ ਤੂੰ ਉਸ 'ਤੇ ਭਰੋਸਾ ਕਿਉਂ ਕਰ ਰਹੀ ਆ? ਕਦੇ-ਕਦੇ ਅਜਿਹਾ ਭਰੋਸਾ ਬਹੁਤ ਭਾਰੀ ਪੈ ਜਾਂਦਾ। ਅਸੀਂ ਤੈਨੂੰ ਇਹੀ ਐਡਵਾਈਸ ਦੇਵਾਂਗੇ ਕਿ ਤੂੰ ਉਸ ਮੁੰਡੇ ਨੂੰ ਭੁੱਲ ਜਾ, ਇਹੀ ਹਕੀਕਤ ਨਹੀਂ। ਮੈਂ ਕਿਹਾ, ਤੁਸੀਂ ਇਹ ਕੀ ਕਹਿ ਰਹੇ ਹੋ? ਮੈਂ ਉਸ 'ਤੇ ਬਹੁਤ ਭਰੋਸਾ ਕਰਦੀ ਹਾਂ, ਅਜਿਹਾ ਬਿਲਕੁਲ ਵੀ ਨਹੀਂ। ਮੰਮੀ ਪਾਪਾ ਨੇ ਮੈਨੂੰ ਬਹੁਤ ਸਮਝਾਇਆ, ਪਰ ਮੈਂ ਉਹਨਾਂ ਦੀ ਇੱਕ ਗੱਲ ਨਹੀਂ ਮੰਨੀ। ਮੈਂ ਕਿਹਾ, ਜੇ ਤੁਸੀਂ ਮੇਰਾ ਅੰਸ਼ ਨਾਲ ਵਿਆਹ ਨਾ ਕੀਤਾ ਤਾਂ ਮੈਂ ਸਾਰੀ ਜ਼ਿੰਦਗੀ ਕੁਆਰੀ ਰਹਾਂਗੀ। ਉਹ ਬਹੁਤ ਅਮੀਰ ਤੇ ਬਹੁਤ ਹੈਂਡਸਮ ਆ, ਉਸ ਨਾਲ ਮੈਂ ਬਹੁਤ ਖੁਸ਼ ਰਵਾਂਗੀ। ਮੇਰੀ ਖੁਸ਼ੀ ਉਸ ਨਾਲ ਜੁੜੀ ਹੋਈ ਆ, ਤਾਂ ਫਿਰ ਤੁਹਾਨੂੰ ਕੀ ਪ੍ਰੋਬਲਮ ਆ? ਪਾਪਾ ਮੇਰੀ ਜਿੱਦ ਦੇ ਅੱਗੇ ਫਾਈਨਲੀ ਹਾਰ ਗਏ। ਉਹਨਾਂ ਨੇ ਕਿਹਾ, ਠੀਕ ਆ, ਜੇ ਤੇਰਾ ਫੈਸਲਾ ਇਹੀ ਆ ਤਾਂ ਸਾਡਾ ਫੈਸਲਾ ਵੀ ਸੁਣ ਲਾ। ਜੇ ਮੁੰਡਾ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਤਾਂ ਉਸ ਨੂੰ ਕਹਿ ਕਿ ਆਪਣੇ ਪਰਿਵਾਰ ਨੂੰ ਲੈ ਕੇ ਤੇਰਾ ਹੱਥ ਮੰਗਣ ਆਵੇ। ਖੁਸ਼ੀ-ਖੁਸ਼ੀ ਅਸੀਂ ਤੇਰਾ ਵਿਆਹ ਉਸ ਨਾਲ ਕਰ ਦੇਵਾਂਗੇ। ਮੈਨੂੰ ਉਹਨਾਂ ਦੀ ਗੱਲ ਠੀਕ ਲੱਗੀ। ਮੈਂ ਫੌਰਨ ਇਸ ਬਾਰੇ ਅੰਸ਼ ਨਾਲ ਗੱਲ ਕੀਤੀ ਕਿ ਮੇਰੇ ਪਰਿਵਾਰ ਨੂੰ ਕੋਈ ਇਤਰਾਜ਼ ਨਹੀਂ, ਬਸ ਪਾਪਾ ਚਾਹੁੰਦੇ ਆ ਕਿ ਤੂੰ ਆਪਣੇ ਪਰਿਵਾਰ ਦੇ ਨਾਲ, ਮੇਰੇ ਪੇਰੈਂਟਸ ਨਾਲ ਰਿਸ਼ਤੇ ਦੀ ਗੱਲ ਕਰਨ ਦੇ ਲਈ ਆਵੀਂ। ਮੇਰੀ ਗੱਲ 'ਤੇ ਅੰਸ਼ ਪਹਿਲਾਂ ਤਾਂ ਕਾਫੀ ਦੇਰ ਚੁੱਪ ਰਿਹਾ, ਫਿਰ ਉਸ ਤੋਂ ਬਾਅਦ ਕਹਿਣ ਲੱਗਾ, ਸ਼ੀਤਲ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ, ਬੁਰਾ ਨਾ ਮੰਨੀਂ, ਬਸ ਬਿਜ਼ਨਸ ਦੀ ਵਜ੍ਹਾ ਕਰਕੇ ਮੈਂ ਬਹੁਤ ਪਰੇਸ਼ਾਨ ਆ। ਮੇਰਾ ਬਿਜ਼ਨਸ ਥੋੜ੍ਹਾ ਲੋਸ 'ਚ ਹੋ ਗਿਆ, ਜਿਸ ਦੀ ਵਜ੍ਹਾ ਨਾਲ ਪਾਪਾ, ਮੇਰੇ ਡੈਡ ਮੇਰੇ ਤੋਂ ਨਾਰਾਜ਼ ਆ। ਮੈਂ ਆਪਣੇ ਘਰ ਤੋਂ ਅਲੱਗ ਆਪਣੇ ਫਾਰਮ ਹਾਊਸ 'ਚ ਰਹਿ ਰਿਹਾ। ਅਜਿਹੀ ਹਾਲਤ 'ਚ ਜੇ ਮੈਂ ਆਪਣੇ ਪੇਰੈਂਟਸ ਨੂੰ ਰਿਸ਼ਤੇ ਦੀ ਗੱਲ ਕਹਾਂਗਾ ਤਾਂ ਉਹਨਾਂ ਨੂੰ ਗੁੱਸਾ ਆ ਜਾਵੇਗਾ। ਮੈਂ ਆਪਣੇ ਪੇਰੈਂਟਸ ਨੂੰ ਤੇਰੇ ਘਰ ਨਹੀਂ ਲਿਆ ਸਕਦਾ। ਮੈਂ ਚਾਹੁੰਦਾ ਕਿ ਮੈਂ ਖੁਦ ਆ ਜਾਂਦਾ, ਤੇਰੇ ਪੇਰੈਂਟਸ ਨਾਲ ਗੱਲ ਕਰਦਾ ਤੇ ਵਿਆਹ ਕਰਾ ਕੇ ਤੈਨੂੰ ਆਪਣੇ ਨਾਲ ਲੈ ਆਉਣਾ। ਮੇਰੇ ਪੇਰੈਂਟਸ ਤੇਰੇ ਘਰ ਨਹੀਂ ਆ ਸਕਦੇ। ਦੱਸ, ਇਹ ਗੱਲ ਮਨਜ਼ੂਰ ਆ? ਮੈਂ ਕਿਹਾ, ਮੈਨੂੰ ਤਾਂ ਸਭ ਕੁਝ ਮਨਜ਼ੂਰ ਆ, ਬਸ ਮੰਮੀ ਪਾਪਾ ਨਹੀਂ ਮੰਨਣਗੇ। ਉਹ ਤੇਰੀ ਫੈਮਿਲੀ ਨੂੰ ਮਿਲਣਾ ਚਾਹੁੰਦੇ ਆ। ਅੰਸ਼ ਨੇ ਕਿਹਾ, ਤੂੰ ਪਰੇਸ਼ਾਨ ਨਾ ਹੋ, ਜਦੋਂ ਮੈਂ ਤੇਰੇ ਘਰ ਆਵਾਂਗਾ ਤੇਰੇ ਮੰਮੀ ਪਾਪਾ ਨੂੰ ਖੁਦ ਸਮਝਾਵਾਂਗਾ ਕਿ ਮੇਰੇ ਪੇਰੈਂਟਸ ਨਹੀਂ ਆ ਸਕੇ, ਉਹ ਮੇਰੀ ਗੱਲ ਮੰਨ ਜਾਣਗੇ ਤੇ ਆਪਣਾ ਵਿਆਹ ਹੋ ਜਾਵੇਗਾ। ਮੈਂ ਕਿਹਾ, ਚੱਲ ਠੀਕ ਆ, ਤੂੰ ਆ ਜਾ, ਮੇਰੇ ਪੇਰੈਂਟਸ ਨੂੰ ਮਨਾ ਲਾ। ਕੁਝ ਦਿਨਾਂ ਬਾਅਦ ਅੰਸ਼ ਸਾਡੇ ਘਰ ਆਇਆ। ਮੈਂ ਉਸਨੂੰ ਦੇਖ ਕੇ ਬਹੁਤ ਹੀ ਖੁਸ਼ ਹੋਈ। ਮੈਂ ਪਹਿਲੀ ਵਾਰ ਉਸਨੂੰ ਦੇਖਿਆ ਸੀ। ਉਹ ਜਿਵੇਂ ਫੋਟੋ 'ਚ ਦਿਸਦਾ ਸੀ, ਰੀਅਲ 'ਚ ਬਿਲਕੁਲ ਉਵੇਂ ਸੀ। ਉਹ ਸਫੇਦ ਸ਼ਰਟ, ਮਹਿੰਗਾ ਪਰਫਿਊਮ ਲਗਾ ਕੇ ਆਇਆ।
ਮੰਮੀ ਪਾਪਾ ਉਸ ਨੂੰ ਦੇਖਦੇ ਹੀ ਰਹਿ ਗਏ। ਛੋਟੀ ਭੈਣ ਕਹਿਣ ਲੱਗੀ, ਦੀਦੀ, ਤੁਹਾਡੀ ਪਸੰਦ ਤਾਂ ਬਹੁਤ ਵਧੀਆ। ਮੈਨੂੰ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਸੀ ਕਿ ਮੈਂ ਚੰਗੇ ਮੁੰਡੇ ਨੂੰ ਸਿਲੈਕਟ ਕੀਤਾ। ਮੰਮੀ ਪਾਪਾ ਨੇ ਗੱਲ ਕੀਤੀ, ਉਸ ਨੂੰ ਸਮਝਾਇਆ ਕਿ ਉਹ ਇੱਥੇ ਮੇਰੇ ਨਾਲ ਵਿਆਹ ਕਰਵਾਉਣ ਤੋਂ ਬਾਅਦ ਹੀ ਜਾਵੇਗਾ। ਉਸ ਨੇ ਕਿਹਾ ਕਿ ਅਜੇ ਮੰਮੀ ਪਾਪਾ ਮੇਰੇ ਨਾਲ ਨਾਰਾਜ਼ ਆ, ਕੁਝ ਫੈਮਿਲੀ ਇਸ਼ੂ ਚੱਲ ਰਹੇ ਆ, ਜਿਵੇਂ ਹੀ ਘਰ ਦਾ ਮਾਹੌਲ ਠੀਕ ਹੋਵੇਗਾ ਤੁਹਾਨੂੰ ਮਿਲਾਉਣ ਦੇ ਲਈ ਲੈ ਆਵਾਂਗਾ, ਪਰ ਮੈਂ ਇੱਥੋਂ ਖਾਲੀ ਹੱਥ ਨਹੀਂ ਜਾਵਾਂਗਾ, ਆਪਣੇ ਪਿਆਰ ਨੂੰ ਆਪਣੇ ਨਾਲ ਹੀ ਲੈ ਕੇ ਜਾਵਾਂਗਾ। ਉਸ ਨੇ ਜਿੰਨੇ ਘਮੰਡ ਤੇ ਹਿੰਮਤ ਨਾਲ ਮੇਰੇ ਪੇਰੈਂਟਸ ਨਾਲ ਗੱਲ ਕੀਤੀ, ਇਹ ਸਭ ਕੁਝ ਮੈਨੂੰ ਵਧੀਆ ਲੱਗਿਆ। ਮੰਮੀ ਪਾਪਾ ਬਿਲਕੁਲ ਵੀ ਖੁਸ਼ ਨਹੀਂ ਸੀ, ਪਰ ਫਿਰ ਮੇਰੀ ਖੁਸ਼ੀ ਦੀ ਖਾਤਰ ਉਹਨਾਂ ਨੇ ਅੰਸ਼ ਨੂੰ ਹਾਂ ਬੋਲ ਦਿੱਤੀ। ਮੈਨੂੰ ਲੱਗਿਆ ਕਿ ਮੇਰਾ ਵਿਆਹ ਧੂਮ-ਧਾਮ ਨਾਲ ਹੋਵੇਗਾ। ਅੰਸ਼ ਨੇ ਕਿਹਾ ਕਿ ਹੁਣੇ ਮੇਰੇ ਨਾਲ ਕੋਰਟ ਮੈਰਿਜ ਕਰਵਾ ਲਾ, ਫਿਰ ਉਸ ਤੋਂ ਬਾਅਦ ਅਸੀਂ ਘਰ ਚੱਲਦੇ ਹਾਂ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਤਾਂ ਆਪਣੇ ਵਿਆਹ ਦੇ ਲਈ ਬਹੁਤ ਸੁਪਨੇ ਦੇਖੇ ਸੀ ਕਿ ਮੈਂ ਮਹਿੰਗਾ ਲਹਿੰਗਾ ਪਾਉਂਗੀ, ਬਹੁਤ ਸਾਰੇ ਗਹਿਣੇ ਪਾਉਂਗੀ, ਕਿਸੇ ਰਾਜਕੁਮਾਰੀ ਦੀ ਤਰ੍ਹਾਂ ਲੱਗਣਾ ਚਾਹੁੰਦੀ ਸੀ। ਮੈਂ ਉਸ ਨੂੰ ਕਿਹਾ, ਅੰਸ਼, ਕਿ ਸਾਡਾ ਵਿਆਹ ਇੰਨੇ ਸਿੰਪਲ ਤਰੀਕੇ ਨਾਲ ਹੋਵੇਗਾ? ਉਸ ਨੇ ਮੁਸਕਰਾ ਕੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਤੂੰ ਘਬਰਾ ਨਾ, ਅਸੀਂ ਇੱਥੇ ਕੁਝ ਨਹੀਂ ਕਰਾਂਗੇ, ਪਰ ਜਦੋਂ ਕੋਰਟ ਮੈਰਿਜ ਕਰਨ ਤੋਂ ਬਾਅਦ ਤੈਨੂੰ ਮੈਂ ਆਪਣੇ ਘਰ ਲੈ ਜਾਵਾਂਗਾ ਤਾਂ ਸਾਰੀਆਂ ਰਸਮਾਂ ਬਹੁਤ ਧੂਮ-ਧਾਮ ਨਾਲ ਕਰਾਂਗਾ। ਮੈਂ ਉਸ ਦੀਆਂ ਗੱਲਾਂ 'ਚ ਆ ਗਈ। ਸਾਡੀ ਦੋਹਾਂ ਦੀ ਕੋਰਟ ਮੈਰਿਜ ਹੋ ਗਈ। ਮੇਰੇ ਮੰਮੀ ਪਾਪਾ ਮੇਰੇ ਵਿਆਹ 'ਚ ਸ਼ਾਮਲ ਸੀ, ਪਰ ਖੁਸ਼ ਨਹੀਂ ਸੀ। ਅੰਸ਼ ਨੂੰ ਮੇਰੇ ਪੇਰੈਂਟਸ ਨੇ ਮੈਨੂੰ ਨਾਲ ਲਿਜਾਣ ਦੀ ਪਰਮਿਸ਼ਨ ਦੇ ਦਿੱਤੀ, ਕਿਉਂਕਿ ਹੁਣ ਮੈਂ ਉਸ ਦੀ ਪਤਨੀ ਬਣ ਚੁੱਕੀ ਸੀ। ਫਿਰ ਮੈਂ ਆਪਣੇ ਮੰਮੀ ਪਾਪਾ ਦੇ ਗਲ ਲੱਗ ਕੇ ਰੋਣ ਲੱਗ ਗਈ। ਉਹਨਾਂ ਨੇ ਕਿਹਾ ਕਿ ਉੱਪਰ ਵਾਲਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਸਦਾ ਸੁਹਾਗਣ ਰਹੇ ਬੇਟਾ, ਇਹ ਨਹੀਂ ਕਿ ਅਸੀਂ ਤੇਰੀ ਖੁਸ਼ੀ ਵਿੱਚ ਖੁਸ਼ ਨਹੀਂ, ਬਸ ਸਾਨੂੰ ਡਰ ਲੱਗ ਰਿਹਾ ਕਿ ਕਿਤੇ ਦੋ ਕਦਮ ਤੂੰ ਚੁੱਕਿਆ ਉਹ ਗਲਤ ਨਾ ਹੋਵੇ। ਤੂੰ ਜਾ, ਹਮੇਸ਼ਾ ਖੁਸ਼ ਰਹੀਂ। ਜਾਣ ਤੋਂ ਪਹਿਲਾਂ ਇੱਕ ਵਾਰੀ ਮੇਰੀ ਮੁਲਾਕਾਤ ਕੰਚਨ ਨਾਲ ਹੋਈ। ਮੈਂ ਬੜੇ ਘਮੰਡ ਦੇ ਨਾਲ ਕਿਹਾ, ਦੇਖ, ਤੇਰੇ ਪਤੀ ਤੇ ਮੇਰੇ ਪਤੀ 'ਚ ਜ਼ਮੀਨ ਅਸਮਾਨ ਦਾ ਫਰਕ ਆ। ਮੈਂ ਤੈਨੂੰ ਕਿਹਾ ਸੀ ਨਾ ਕਿ ਮੇਰਾ ਵਿਆਹ ਰਾਜਕੁਮਾਰ ਦੇ ਨਾਲ ਹੋਵੇਗਾ, ਤੇ ਦੇਖ ਲਾ ਆਪਣੀਆਂ ਅੱਖਾਂ ਨਾਲ, ਮੇਰਾ ਪਤੀ ਰਾਜਕੁਮਾਰ ਤੋਂ ਘੱਟ ਨਹੀਂ ਲੱਗਦਾ ਤੇ ਬਹੁਤ ਅਮੀਰ ਆ। ਕੰਚਨ ਮੇਰੀਆਂ ਗੱਲਾਂ 'ਤੇ ਚੁੱਪ ਹੋ ਗਈ। ਉਸ ਤੋਂ ਬਾਅਦ ਅੰਸ਼ ਮੈਨੂੰ ਰੇਲਵੇ ਸਟੇਸ਼ਨ 'ਤੇ ਲੈ ਆਇਆ। ਰੇਲਵੇ ਸਟੇਸ਼ਨ 'ਤੇ ਆ ਕੇ ਮੈਂ ਹੈਰਾਨ ਹੋਈ। ਮੈਂ ਕਿਹਾ, ਤੂੰ ਮੈਨੂੰ ਇੱਥੇ ਕਿਉਂ ਲੈ ਕੇ ਆਇਆ? ਉਸ ਨੇ ਕਿਹਾ, ਤੂੰ ਮੇਰੇ ਨਾਲ ਨਹੀਂ ਜਾਣਾ ਮੇਰੇ ਘਰ? ਮੈਂ ਘਬਰਾਉਂਦੇ ਹੋਏ ਕਿਹਾ, ਹਾਂ, ਮੈਂ ਤੇਰੇ ਨਾਲ ਹੀ ਜਾਣਾ, ਪਰ ਤੇਰੀ ਆਪਣੀ ਗੱਡੀ ਕਿੱਥੇ ਆ? ਮੇਰੀ ਗੱਲ 'ਤੇ ਅਚਾਨਕ ਘਬਰਾ ਗਿਆ ਤੇ ਬੋਲਿਆ, ਮੈਂ ਆਪਣੀ ਗੱਡੀ 'ਤੇ ਨਹੀਂ ਆਇਆ, ਦਰਅਸਲ ਮੈਂ ਵੀ ਟ੍ਰੇਨ 'ਤੇ ਹੀ ਆਇਆ, ਮੇਰੀ ਗੱਡੀ ਖਰਾਬ ਹੋ ਗਈ। ਤੈਨੂੰ ਮਿਲਣ ਦੇ ਲਈ ਇੰਨਾ ਐਕਸਾਈਟਡ ਸੀ ਕਿ ਟ੍ਰੇਨ 'ਤੇ ਹੀ ਆ ਗਿਆ। ਮੈਨੂੰ ਉਸ ਦੀ ਗੱਲ ਸੁਣ ਕੇ ਗੜਬੜ ਦਾ ਅਹਿਸਾਸ ਹੋਣ ਲੱਗਿਆ। ਫਿਲਹਾਲ ਮੈਂ ਕੁਝ ਨਹੀਂ ਕਿਹਾ। ਸਫ਼ਰ ਪੂਰਾ ਹੋਣ ਤੋਂ ਬਾਅਦ ਅਸੀਂ ਝਾਰਖੰਡ ਅੰਸ਼ ਦੇ ਘਰ ਗਏ। ਮੇਰੀਆਂ ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਉਸ ਦਾ ਘਰ ਬਹੁਤ ਵੱਡਾ ਬੰਗਲਾ ਸੀ। ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਅਜਿਹਾ ਬੰਗਲਾ ਦੇਖਿਆ। ਮੈਂ ਕਿਹਾ, ਸੱਚਮੁੱਚ ਤੇਰਾ ਘਰ ਆ? ਉਸ ਨੇ ਮੇਰਾ ਹੱਥ ਫੜ ਕੇ ਕਿਹਾ, ਮੇਰਾ ਨਹੀਂ, ਸਾਡਾ। ਅੰਸ਼ ਮੈਨੂੰ ਕਮਰੇ 'ਚ ਲੈ ਗਿਆ। ਅਸੀਂ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕੀਤੀ। ਮੈਂ ਬਹੁਤ ਖੁਸ਼ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰੀਆਂ ਅੱਖਾਂ ਖੁੱਲ੍ਹਦੇ ਹੀ ਇੱਕ ਇੱਕ ਕਰਕੇ ਮੇਰੇ ਸਾਰੇ ਸੁਪਨੇ ਚਕਨਾਚੂਰ ਹੋ ਜਾਣਗੇ। ਜਿਵੇਂ ਹੀ ਮੈਂ ਅਗਲੇ ਪਲ ਦਿਨ ਉੱਠੀ ਤਾਂ ਮੈਂ ਦੇਖਿਆ ਅੰਸ਼ ਕਮਰੇ 'ਚ ਨਹੀਂ ਸੀ। ਮੈਂ ਬਾਹਰ ਜਾ ਕੇ ਦੇਖਿਆ, ਨੌਕਰ ਸਾਫ਼ ਸਫਾਈ 'ਚ ਲੱਗੇ ਹੋਏ ਸੀ। ਫਿਰ ਮੈਂ ਇੱਕ ਨੌਕਰਾਣੀ ਨੂੰ ਕਿਹਾ ਕਿ ਤੁਹਾਡੇ ਮਾਲਕ ਕਿੱਥੇ ਆ? ਉਸਨੇ ਹੈਰਾਨੀ ਨਾਲ ਦੇਖਿਆ ਤੇ ਕਿਹਾ, ਮੈਡਮ, ਨੀਂਦ ਤੋਂ ਜਾਗ ਗਏ, ਜਾਓ, ਅੰਸ਼ ਤੁਹਾਡੇ ਲਈ ਸਵੇਰ ਦਾ ਨਾਸ਼ਤਾ ਲੈਣ ਦੇ ਲਈ ਗਿਆ। ਮੈਂ ਕਿਹਾ, ਇਹ ਕਿਹੜੇ ਸ਼ਬਦਾਂ ਨਾਲ ਤੂੰ ਮੇਰੇ ਨਾਲ ਗੱਲ ਕਰ ਰਹੀ ਆ? ਨੌਕਰਾਣੀ ਆ, ਨੌਕਰਾਣੀ ਬਣ ਕੇ ਰਹਿ।
ਤੂੰ ਜਾਣਦੀ ਆ ਨਾ ਮੈਂ ਕੌਣ ਆ? ਉਸਨੇ ਹੱਸਦੇ ਹੋਏ ਜਵਾਬ ਦਿੱਤਾ, ਹਾਂ ਮੈਡਮ, ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ, ਤੂੰ ਅੰਸ਼ ਦੀ ਪਤਨੀ ਆ। ਮੈਂ ਮੂੰਹ ਖੋਲ੍ਹ ਕੇ ਹੈਰਾਨ ਹੁੰਦੇ ਹੋਏ ਕਿਹਾ, ਪਾਗਲ ਹੋ ਗਈ ਆਂ? ਆਉਣ ਦੇ ਅੰਸ਼ ਨੂੰ, ਉਸ ਨਾਲ ਗੱਲ ਕਰਕੇ ਤੈਨੂੰ ਜਲਦੀ ਨੌਕਰੀ ਤੋਂ ਕਢਵਾਵਾਂਗੀ। ਦੂਜੀ ਨੌਕਰਾਣੀ ਇੱਥੇ ਆਈ ਤੇ ਬੋਲੀ, ਚੱਲ ਮੋਨਿਕਾ ਇੱਥੋਂ, ਕਿਉਂ ਇਸ ਕੁੜੀ ਦੇ ਮੂੰਹ ਲੱਗਦੀ ਆ? ਬਸ ਅੱਜ ਦੀ ਤਾਂ ਗੱਲ ਆ, ਜਲਦੀ ਜਲਦੀ ਕੰਮ ਲੱਗ ਜਾ, ਵੱਡੇ ਸਾਹਿਬ ਤੇ ਬੀਬੀ ਜੀ ਘਰ 'ਚ ਆਉਣ ਵਾਲੇ ਆ। ਫਿਰ ਉਹਨਾਂ ਦੋਨੋਂ ਉੱਥੋਂ ਚਲੀਆਂ ਗਈਆਂ। ਕੁਝ ਸਮੇਂ ਬਾਅਦ ਅੰਸ਼ ਆਇਆ। ਉਸਨੇ ਮੇਰਾ ਸਮਾਨ ਕਮਰੇ ਤੋਂ ਬਾਹਰ ਕੱਢ ਦਿੱਤਾ ਤੇ ਕਿਹਾ, ਸ਼ੀਤਲ, ਸਮਾਨ ਕਮਰੇ ਤੋਂ ਕੱਢ ਦਿੰਨਾ, ਨੌਕਰਾਣੀ ਕਮਰੇ ਦੀ ਸਫਾਈ ਕਰ ਦੇਵੇਗੀ। ਮੈਂ ਕਿਹਾ, ਅੰਸ਼, ਇਹ ਸਭ ਕੁਝ ਕੀ ਹੋ ਰਿਹਾ? ਨੌਕਰਾਣੀਆਂ ਤੇਰੇ ਬਾਰੇ ਕੁਝ ਗਲਤ ਗੱਲਾਂ ਕਰ ਰਹੀਆਂ ਸੀ। ਉਸਨੇ ਕਿਹਾ, ਤੂੰ ਉਹਨਾਂ ਦੀਆਂ ਗੱਲਾਂ 'ਤੇ ਧਿਆਨ ਨਾ ਦੇ। ਮੈਂ ਆਪਣੇ ਸਮਾਨ 'ਤੇ ਨਜ਼ਰ ਪਾਈ ਤੇ ਕਿਹਾ, ਨੌਕਰਾਣੀ ਕਮਰੇ ਦੀ ਸਫਾਈ ਕਰੇਗੀ ਤਾਂ ਮੇਰਾ ਸਮਾਨ ਕੱਢਣ ਦੀ ਕੀ ਜ਼ਰੂਰਤ ਆ? ਬਲਕਿ ਮੇਰਾ ਸਮਾਨ ਕਮਰੇ 'ਚ ਸ਼ਿਫਟ ਕਰਵਾ ਦੇਣਾ ਚਾਹੀਦਾ। ਹੁਣ ਮੈਂ ਤੇਰੇ ਨਾਲ ਹੀ ਤਾਂ ਰਹਿਣਾ। ਉਸਨੇ ਕਿਹਾ, ਤੂੰ ਬਿਲਕੁਲ ਠੀਕ ਕਹਿ ਰਹੀ ਆ, ਪਰ ਅਜੇ ਨਹੀਂ, ਸਾਰੇ ਨੌਕਰ ਕੰਮ 'ਚ ਬਿਜੀ ਆ। ਉਹਨਾਂ ਨੇ ਮੇਰਾ ਸਮਾਨ ਕਮਰੇ ਤੋਂ ਬਾਹਰ ਕੱਢ ਦਿੱਤਾ। ਬਾਅਦ ਵਿੱਚ ਮੈਨੂੰ ਦੂਜੇ ਕਮਰੇ 'ਚ ਲਿਜਾ ਕੇ ਨਾਸ਼ਤਾ ਸਰਵ ਕਰਨ ਲੱਗਿਆ। ਮੈਂ ਹੈਰਾਨ ਹੋ ਗਈ ਕਿ ਉਹ ਮੈਨੂੰ ਨਾਸ਼ਤਾ ਸਰਵ ਕਿਉਂ ਕਰ ਰਿਹਾ। ਮੈਂ ਸਭ ਕੁਝ ਚੁੱਪਚਾਪ ਦੇਖਦੀ ਰਹੀ। ਰਾਤ ਹੋਈ, ਅੰਸ਼ ਦੇ ਚਿਹਰੇ 'ਤੇ ਘਬਰਾਹਟ ਆਉਣ ਲੱਗੀ। ਘਰ ਵਿੱਚ ਸਾਰੇ ਨੌਕਰ ਕਿਸੇ ਦੇ ਆਉਣ ਦੀਆਂ ਗੱਲਾਂ ਕਰ ਰਹੇ ਸੀ। ਕੌਣ ਆਉਣ ਵਾਲਾ ਸੀ? ਮੈਨੂੰ ਲੱਗਿਆ ਕਿ ਸ਼ਾਇਦ ਅੰਸ਼ ਦੇ ਮਾਂ-ਪਿਓ ਆਉਣ ਵਾਲੇ ਹੋਣਗੇ, ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਅੰਸ਼ ਮੈਨੂੰ ਆਪਣੇ ਨਾਲ ਕਿਤੇ ਲਿਜਾਣ ਲੱਗਿਆ। ਉਸਨੇ ਕਿਹਾ ਕਿ ਇੱਥੇ ਸਾਡਾ ਰੁਕਣਾ ਬਿਲਕੁਲ ਵੀ ਠੀਕ ਨਹੀਂ, ਮੈਂ ਤੈਨੂੰ ਕਿਤੇ ਹੋਰ ਲੈ ਕੇ ਜਾਣਾ ਚਾਹੁੰਦਾ। ਉਸਨੇ ਇੰਨੀ ਜਲਦਬਾਜ਼ੀ ਕੀਤੀ, ਮੈਨੂੰ ਕੁਝ ਵੀ ਸਮਝ ਨਹੀਂ ਆਇਆ। ਫਿਰ ਮੈਨੂੰ ਆਪਣੇ ਨਾਲ ਇੱਕ ਛੋਟੇ ਜਿਹੇ ਕੁਆਟਰ 'ਚ ਲੈ ਗਿਆ। ਉਹ ਜਗ੍ਹਾ ਬੜੀ ਅਜੀਬ ਸੀ, ਜਗ੍ਹਾ ਜਗ੍ਹਾ ਤੋਂ ਬਦਬੂ ਆ ਰਹੀ ਸੀ। ਮੈਂ ਅੰਸ਼ ਨੂੰ ਕਿਹਾ ਕਿ ਇਹ ਸਭ ਕੀ ਹੋ ਰਿਹਾ, ਤੂੰ ਮੈਨੂੰ ਇੱਥੇ ਕਿਉਂ ਲੈ ਕੇ ਆਇਆ? ਉਸਨੇ ਕਿਹਾ, ਮੈਂ ਤੈਨੂੰ ਸਰਪ੍ਰਾਈਜ਼ ਦੇਣਾ ਚਾਹੁੰਦਾ। ਉਹ ਮੈਨੂੰ ਛੋਟੇ ਜਿਹੇ ਘਰ 'ਚ ਲੈ ਗਿਆ। ਉੱਥੇ ਦੋ ਬੁੱਢਾ ਤੇ ਬੁੱਢੀ ਜ਼ਮੀਨ 'ਤੇ ਬੈਠੇ ਖਾਣਾ ਖਾ ਰਹੇ ਸੀ। ਉਹਨਾਂ ਨੇ ਕਿਹਾ, ਸ਼ੀਤਲ, ਇਹਨਾਂ ਨੂੰ ਮਿਲ, ਇਹ ਮੇਰੇ ਮਾਂ-ਪਿਓ ਆ। ਅੰਸ਼ ਦੀ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੈਂ ਹੈਰਾਨ ਹੋ ਕੇ ਕਿਹਾ, ਇਹ ਤੇਰੇ ਮਾਂ-ਪਿਓ ਆ? ਤੂੰ ਇਹ ਕਿਸ ਤਰ੍ਹਾਂ ਦਾ ਮਜ਼ਾਕ ਕਰ ਰਿਹਾ? ਅੰਸ਼ ਨੇ ਮੇਰੇ ਸਾਹਮਣੇ ਹੱਥ ਜੋੜ ਕੇ ਕਿਹਾ, ਮੈਨੂੰ ਮਾਫ਼ ਕਰ ਦੇ ਸ਼ੀਤਲ, ਮੈਂ ਹੁਣ ਤੱਕ ਤੈਨੂੰ ਬਹੁਤ ਝੂਠ ਬੋਲੇ। ਦਰਅਸਲ ਮੈਂ ਉਸ ਘਰ ਨੌਕਰੀ ਕਰਦਾ ਸੀ, ਕਈ ਸਾਲਾਂ ਤੋਂ ਉੱਥੇ ਡਰਾਈਵਰ ਦੀ ਨੌਕਰੀ ਕਰ ਰਿਹਾ ਸੀ। ਉਹ ਘਰ ਮੇਰਾ ਨਹੀਂ, ਇਹ ਘਰ ਮੇਰਾ। ਤੂੰ ਸੋਸ਼ਲ ਮੀਡੀਆ 'ਤੇ ਮੇਰੇ ਨਾਲ ਗੱਲ ਕਰਨ ਲੱਗ ਗਈ। ਮੈਂ ਸੋਚਿਆ ਤੂੰ ਮੇਰੀ ਜ਼ਿੰਦਗੀ 'ਚ ਸ਼ਾਮਲ ਹੋ ਸਕਦੀ ਆਂ। ਤੇਰੇ ਵਰਗੀ ਸੋਹਣੀ ਤੇ ਪੜ੍ਹੀ ਲਿਖੀ ਕੁੜੀ ਮੇਰੀ ਜ਼ਿੰਦਗੀ 'ਚ ਸ਼ਾਮਲ ਹੋ ਜਾਵੇਗੀ ਤਾਂ ਮੇਰੀ ਜ਼ਿੰਦਗੀ ਬਦਲ ਜਾਵੇਗੀ। ਮੈਂ ਤੈਨੂੰ ਪਿਆਰ ਕਰਨ ਲੱਗ ਗਿਆ ਸੀ। ਜਦੋਂ ਤੂੰ ਮੇਰੀਆਂ ਫੋਟੋਆਂ ਦੀਆਂ ਤਾਰੀਫਾਂ ਕਰਦੀ ਸੀ ਤਾਂ ਮੈਨੂੰ ਅੰਦਾਜ਼ਾ ਹੋ ਗਿਆ ਕਿ ਤੈਨੂੰ ਲੱਗਦਾ ਕਿ ਮੈਂ ਅਮੀਰ ਆਂ। ਮੈਂ ਇਸੇ ਗੱਲ ਦਾ ਫਾਇਦਾ ਚੁੱਕਿਆ। ਮੈਨੂੰ ਮਾਫ਼ ਕਰ ਦੇ। ਇਹ ਮੇਰੇ ਮਾਂ-ਪਿਓ ਆ, ਇਹ ਮੇਰਾ ਘਰ ਆ। ਸੱਚਾਈ ਇਹੀ ਆ, ਮੈਂ ਤੈਨੂੰ ਉਸ ਘਰ ਵਿੱਚ ਕੁਝ ਦਿਨ ਹੋਰ ਰੱਖਣਾ ਚਾਹੁੰਦਾ ਸੀ, ਤੈਨੂੰ ਝੂਠ ਬੋਲਣਾ ਚਾਹੁੰਦਾ ਸੀ, ਪਰ ਮੇਰੇ ਅਸਲੀ ਮਾਲਕ ਤੇ ਮਾਲਕਣ ਅੱਜ ਆਉਣ ਵਾਲੇ ਆ। ਮੈਨੂੰ ਨਹੀਂ ਪਤਾ ਕਿ ਉਹ ਲੋਕ ਇੰਨੀ ਜਲਦੀ ਕਿਉਂ ਆ ਰਹੇ ਆ। ਇਹੀ ਵਜ੍ਹਾ ਸੀ ਕਿ ਜਲਦੀ ਤੇਰੇ ਸਾਹਮਣੇ ਸੱਚਾਈ ਆ ਗਈ। ਤੂੰ ਇੱਥੇ ਹੀ ਰਹਿਣਾ, ਮੈਂ ਤੈਨੂੰ ਉੱਥੇ ਨਹੀਂ ਰੱਖ ਸਕਦਾ। ਫਿਰ ਉਸਨੇ ਮੈਨੂੰ ਆਪਣੇ ਮਾਂ-ਪਿਓ ਨਾਲ ਮਿਲਾਇਆ। ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਮੇਰੀ ਤਾਰੀਫ ਕਰ ਰਹੇ ਸੀ, ਪਰ ਪਤਾ ਨਹੀਂ ਕਿਉਂ ਉਹਨਾਂ ਦੀ ਤਾਰੀਫ ਮੇਰੇ ਦਿਲ 'ਤੇ ਤੀਰ ਦੀ ਤਰ੍ਹਾਂ ਚੁੱਭ ਰਹੀ ਸੀ। ਉਹਨਾਂ ਨੇ ਕਿਹਾ, ਬੇਟਾ, ਸਾਡਾ ਬੇਟਾ ਤੈਨੂੰ ਬਹੁਤ ਪਿਆਰ ਕਰਦਾ, ਤੈਨੂੰ ਬਹੁਤ ਖੁਸ਼ ਰੱਖੇਗਾ। ਮੇਰਾ ਦਿਲ ਅੰਦਰੋਂ ਸੜ ਰਿਹਾ ਸੀ। ਮੈਨੂੰ ਬਹੁਤ ਗੁੱਸਾ ਆਇਆ। ਮੇਰਾ ਮਨ ਕਰ ਰਿਹਾ ਸੀ ਕਿ ਮੈਂ ਅੰਸ਼ ਦੇ ਖਿਲਾਫ ਕੰਪਲੇਂਟ ਦਰਜ ਕਰਵਾ ਦੇਵਾਂ ਕਿ ਕਿਸ ਨੇ ਮੇਰੇ ਨਾਲ ਧੋਖਾਧੜੀ ਕੀਤੀ ਆ।
ਪਰ ਮੈਂ ਚੁੱਪ ਰਹੀ। ਮੈਂ ਉੱਥੋਂ ਨਿਕਲਣਾ ਸੀ, ਅੰਸ਼ ਤੋਂ ਅਲੱਗ ਹੋਣਾ ਸੀ, ਪਰ ਕਿਵੇਂ? ਮੈਨੂੰ ਅੰਸ਼ ਹੁਣ ਇੱਕ ਅਣਜਾਣ ਇਨਸਾਨ ਲੱਗਣ ਲੱਗ ਗਿਆ। ਮੈਨੂੰ ਲੱਗਿਆ ਕਿ ਕਿਤੇ ਉਹ ਮੈਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਜਦੋਂ ਮੈਨੂੰ ਇੰਨਾ ਝੂਠ ਬੋਲ ਸਕਦਾ ਤਾਂ ਨੁਕਸਾਨ ਵੀ ਪਹੁੰਚਾ ਸਕਦਾ। ਮੈਂ ਮਨ ਹੀ ਮਨ ਵਿੱਚ ਰੋ ਰਹੀ ਸੀ। ਅਗਲੇ ਦਿਨ ਅੰਸ਼ ਬੰਗਲੇ 'ਚ ਨੌਕਰੀ 'ਤੇ ਚਲਾ ਗਿਆ। ਮੈਂ ਉਸ ਦੇ ਘਰ ਰਹੀ। ਉਸ ਦੀ ਮਾਂ ਮੇਰਾ ਬਹੁਤ ਖਿਆਲ ਰੱਖ ਰਹੀ ਸੀ। ਮੈਂ ਉਸ ਦੇ ਨਾਲ ਠੀਕ ਢੰਗ ਨਾਲ ਗੱਲ ਵੀ ਨਹੀਂ ਕਰ ਰਹੀ ਸੀ। ਮੈਂ ਮੌਕਾ ਦੇਖ ਕੇ ਉੱਥੋਂ ਭੱਜਣਾ ਸੀ, ਪਰ ਉਹਨਾਂ ਨੇ ਮੈਨੂੰ ਇੱਕ ਮਿੰਟ ਵੀ ਇਕੱਲੀ ਨਹੀਂ ਛੱਡਿਆ। ਕਦੇ ਉਸ ਦੀ ਮਾਂ ਮੇਰੇ ਨਾਲ ਹੁੰਦੀ, ਕਦੇ ਉਸ ਦੇ ਪਿਤਾ ਜੀ ਦਰਵਾਜ਼ੇ 'ਤੇ ਪਹਿਰਾ ਦੇ ਰਹੇ ਹੁੰਦੇ। ਕੁਝ ਦਿਨ ਇਸੇ ਤਰ੍ਹਾਂ ਲੰਘ ਗਏ। ਇੱਕ ਦਿਨ ਮੈਂ ਅੰਸ਼ ਨੂੰ ਕਿਹਾ ਕਿ ਮੈਂ ਆਪਣੇ ਪੇਕੇ ਜਾਣਾ, ਮੈਨੂੰ ਉਹਨਾਂ ਦੀ ਯਾਦ ਆ ਰਹੀ ਆ। ਉਸਨੇ ਕਿਹਾ, ਠੀਕ ਆ, ਤੈਨੂੰ ਮੈਂ ਲੈ ਜਾਵਾਂਗਾ। ਉਹ ਮੈਨੂੰ ਘਰ ਲੈ ਗਿਆ। ਸਵੇਰ ਤੋਂ ਸ਼ਾਮ ਹੋ ਗਈ, ਫਿਰ ਮੈਨੂੰ ਜਾਣ ਦੇ ਲਈ ਕਿਹਾ। ਮੈਂ ਕਿਹਾ, ਮੈਂ ਅਜੇ ਕੁਝ ਦਿਨ ਇੱਥੇ ਹੀ ਰਹਿਣਾ ਚਾਹੁੰਦੀ ਹਾਂ, ਤੂੰ ਚਲਾ ਜਾ। ਮੇਰੀ ਗੱਲ ਮੰਨ ਕੇ ਉਹ ਚਲਾ ਗਿਆ, ਪਰ ਉਸ ਤੋਂ ਬਾਅਦ ਮੈਂ ਆਪਣਾ ਫੋਨ ਬੰਦ ਕਰ ਦਿੱਤਾ। ਆਪਣੇ ਪਰਿਵਾਰ ਨੂੰ ਦੱਸਿਆ ਕਿ ਉਸਨੇ ਮੇਰੇ ਨਾਲ ਕੀ ਕੀਤਾ। ਉਹ ਅਮੀਰ ਇਨਸਾਨ ਨਹੀਂ, ਉਹ ਬਹੁਤ ਗਰੀਬ ਇੱਕ ਨੌਕਰ ਆ। ਇਹ ਗੱਲ ਸੁਣ ਕੇ ਮੰਮੀ ਪਾਪਾ ਨੂੰ ਹੈਰਾਨੀ ਨਹੀਂ ਹੋਈ। ਉਹਨਾਂ ਨੇ ਕਿਹਾ, ਬੇਟਾ, ਅਸੀਂ ਤਾਂ ਤੈਨੂੰ ਪਹਿਲਾਂ ਕੀ ਕਿਹਾ ਸੀ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ। ਉਸ 'ਤੇ ਵਿਸ਼ਵਾਸ ਕੀਤਾ, ਸਾਡੀ ਗੱਲ ਨਹੀਂ ਮੰਨੀ, ਇਸ ਲਈ ਤੇਰੀ ਗਲਤੀ ਆ। ਹੁਣ ਜਦੋਂ ਤੇਰਾ ਉਸ ਨਾਲ ਵਿਆਹ ਹੋ ਗਿਆ, ਉਹ ਤੈਨੂੰ ਪਿਆਰ ਕਰਦਾ, ਤੈਨੂੰ ਉਸ ਨਾਲ ਘਰ ਵਸਾਉਣਾ ਚਾਹੀਦਾ, ਇਸੇ ਵਿੱਚ ਹੀ ਤੇਰੀ ਭਲਾਈ ਆ। ਪਰ ਮੈਂ ਸਾਫ਼ ਇਨਕਾਰ ਕਰ ਦਿੱਤਾ। ਮੇਰਾ ਘਮੰਡੀਪਣ ਫਿਰ ਤੋਂ ਵਿੱਚ ਆ ਗਿਆ। ਮੈਂ ਕਿਹਾ, ਮੈਂ ਅਜਿਹੇ ਇਨਸਾਨ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਜੋ ਮੈਨੂੰ ਖੁਸ਼ ਨਹੀਂ ਰੱਖ ਸਕਦਾ। ਮੇਰੇ ਪੇਰੈਂਟਸ ਨੇ ਕਿਹਾ, ਫਿਰ ਤੂੰ ਕੀ ਕਰੇਂਗੀ? ਮੈਂ ਕਿਹਾ, ਮੈਂ ਉਸਨੂੰ ਡਿਵੋਰਸ ਲੈ ਲਵਾਂਗੀ, ਪਰ ਉੱਥੇ ਵਾਪਸ ਨਹੀਂ ਜਾਵਾਂਗੀ। ਮੈਂ ਵਕੀਲ ਕਰਕੇ ਡਿਵੋਰਸ ਦਾ ਨੋਟਿਸ ਭੇਜ ਦਿੱਤਾ। ਅੰਸ਼ ਇਹ ਦੇਖ ਕੇ ਪਰੇਸ਼ਾਨ ਹੋ ਗਿਆ। ਫੌਰਨ ਆਪਣੇ ਪਰਿਵਾਰ ਦੇ ਨਾਲ ਸਾਡੇ ਘਰ ਆਇਆ। ਆਪਣੇ ਝੂਠ ਦੀ ਮਾਫ਼ੀ ਮੰਗੀ ਕਿ ਮੈਂ ਤੁਹਾਡੀ ਬੇਟੀ ਨੂੰ ਬਹੁਤ ਪਿਆਰ ਕਰਦਾ, ਉਸ ਨੂੰ ਕਦੇ ਕੋਈ ਕਮੀ ਮਹਿਸੂਸ ਨਹੀਂ ਹੋਣ ਦੇਵਾਂਗਾ। ਉਸ ਨੇ ਮੇਰੇ ਤੋਂ ਵੀ ਮਾਫ਼ੀ ਮੰਗੀ, ਹੱਥ ਜੋੜ ਕੇ ਕਿਹਾ, ਪਲੀਜ਼ ਮੇਰੇ ਤੋਂ ਅਲੱਗ ਨਾ ਹੋ, ਮੇਰੇ ਨਾਲ ਚੱਲ। ਪਰ ਮੈਂ ਉਸ ਦੀ ਇੱਕ ਨਹੀਂ ਸੁਣੀ। ਉਸ ਨੇ ਮੈਨੂੰ ਡਿਵੋਰਸ ਨਹੀਂ ਦਿੱਤਾ। ਲੱਖ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਮੈਂ ਉਸ ਦੀ ਗੱਲ ਨਹੀਂ ਸੁਣੀ। ਉਹ ਵਾਪਸ ਚਲਾ ਗਿਆ। ਉਹ ਬਹੁਤ ਨਿਰਾਸ਼ ਅਤੇ ਉਦਾਸ ਸੀ। ਉਹ ਰੋਂਦਾ ਹੋਇਆ ਮੇਰੇ ਘਰੋਂ ਨਿਕਲਿਆ, ਪਰ ਮੇਰੇ ਦਿਲ 'ਤੇ ਉਸ ਦੇ ਹੰਝੂਆਂ ਦਾ ਕੋਈ ਅਸਰ ਨਹੀਂ ਹੋਇਆ। ਮੈਂ ਮੰਮੀ ਪਾਪਾ ਦੇ ਘਰ ਹੀ ਰਹਿੰਦੀ ਸੀ। ਇੱਕ ਦਿਨ ਕੰਚਨ ਆਈ। ਉਹ ਆਪਣੇ ਪਤੀ ਦੇ ਨਾਲ ਹਰ ਵਾਰ ਦੀ ਤਰ੍ਹਾਂ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਜਦੋਂ ਉਸ ਨੂੰ ਮੇਰੇ ਬਾਰੇ ਪਤਾ ਲੱਗਿਆ ਤਾਂ ਮੇਰੇ ਸਾਹਮਣੇ ਹੱਥ ਬੰਨ੍ਹ ਕੇ ਖੜ੍ਹ ਗਈ ਤੇ ਕਹਿਣ ਲੱਗੀ, ਤੂੰ ਮੈਨੂੰ ਬੇਵਕੂਫ ਕਹਿੰਦੀ ਸੀ ਨਾ, ਤਾਂ ਫਿਰ ਅੱਜ ਕੀ ਹੋਇਆ? ਤੂੰ ਜਿਸ ਮੁੰਡੇ ਨੂੰ ਪਿਆਰ ਕਰਦੀ ਸੀ, ਉਸ ਨੇ ਤੈਨੂੰ ਬੇਵਕੂਫ ਬਣਾ ਦਿੱਤਾ। ਸ਼ੀਤਲ, ਮੈਂ ਬੇਵਕੂਫ ਨਹੀਂ ਆਂ। ਜੇ ਮੈਂ ਬੇਵਕੂਫ ਹੁੰਦੀ ਤਾਂ ਆਪਣੀ ਜ਼ਿੰਦਗੀ 'ਚ ਖੁਸ਼ ਨਾ ਹੁੰਦੀ? ਤੇ ਤੈਨੂੰ ਅਮੀਰ ਮੁੰਡੇ ਦਾ ਸਾਥ ਚਾਹੀਦਾ ਸੀ ਨਾ, ਉਹ ਤਾਂ ਤੈਨੂੰ ਨਹੀਂ ਮਿਲਿਆ। ਮੈਨੂੰ ਦੇਖ, ਮੇਰੇ ਕੋਲ ਰਾਜਕੁਮਾਰ ਨਾ ਸਹੀ, ਪਰ ਮੇਰਾ ਪਤੀ ਮੈਨੂੰ ਰਾਜਕੁਮਾਰ ਦੀ ਤਰ੍ਹਾਂ ਪਿਆਰ ਕਰਦਾ। ਉੱਪਰ ਵਾਲਾ ਜਿੰਨਾ ਸਾਨੂੰ ਦਿੰਦਾ, ਸਾਨੂੰ ਉਸ ਵਿੱਚ ਖੁਸ਼ ਰਹਿਣਾ ਚਾਹੀਦਾ। ਪਰ ਤੂੰ ਇੱਕ ਅਜਿਹੀ ਕੁੜੀ ਆਂ ਜੋ ਥੋੜ੍ਹੇ ਵਿੱਚ ਖੁਸ਼ ਨਹੀਂ ਹੁੰਦੀ, ਹਮੇਸ਼ਾ ਤੈਨੂੰ ਜ਼ਿਆਦਾ ਚਾਹੀਦਾ। ਮੈਂ ਕਿਹਾ, ਤੂੰ ਮੈਨੂੰ ਤਾਅਨੇ ਦੇਣ ਆਈ ਆਂ? ਉਸਨੇ ਕਿਹਾ, ਨਹੀਂ, ਤਾਅਨੇ ਨਹੀਂ ਦੇ ਰਹੀ, ਤੈਨੂੰ ਹਕੀਕਤ ਦਿਖਾ ਰਹੀ ਹਾਂ। ਤੂੰ ਮੇਰੇ ਪਤੀ ਦੀਆਂ ਬੁਰਾਈਆਂ ਕਰਦੀ ਸੀ ਨਾ, ਤੂੰ ਦੇਖ ਤੂੰ ਅੱਜ ਕੀ ਕੀਤਾ। ਤੈਨੂੰ ਲੱਗਦਾ ਕਿ ਤੂੰ ਬਹੁਤ ਚੰਗੀ ਜਗ੍ਹਾ, ਪਰ ਹਕੀਕਤ ਇਹ ਆ ਕਿ ਤੂੰ ਬੇਕਾਰ ਹੋ ਚੁੱਕੀ ਆਂ। ਚਾਹੇ ਆਪਣੇ ਪਤੀ ਨੂੰ ਐਕਸੈਪਟ ਨਾ ਕਰ, ਜੇ ਤੂੰ ਡਿਵੋਰਸ ਲੈ ਲੈਂਦੀ ਆ ਤਾਂ ਦੁਨੀਆ ਤੈਨੂੰ ਤਲਾਕਸ਼ੁਦਾ ਕਹੇਗੀ। ਜੇ ਤੂੰ ਦੂਜਾ ਵਿਆਹ ਕਰਵਾ ਲਵੇਂਗੀ ਤਾਂ ਦੁਨੀਆ ਵਾਲੇ ਤੈਨੂੰ ਇਹੀ ਕਹਿਣਗੇ ਕਿ ਇਸ ਕੁੜੀ ਦਾ ਦੂਜਾ ਵਿਆਹ ਹੋਇਆ। ਜੇ ਤੂੰ ਕਿਸੇ ਨਾਲ ਵਿਆਹ ਨਹੀਂ ਕਰਵਾਉਂਦੀ ਤਾਂ ਤੂੰ ਇਕੱਲੀ ਜ਼ਿੰਦਗੀ ਕਿਵੇਂ ਗੁਜ਼ਾਰੇਂਗੀ?
ਜ਼ਿੰਦਗੀ ਗੁਜ਼ਾਰਨ ਦੇ ਲਈ ਹਮਸਫ਼ਰ ਦਾ ਸਾਥ ਜ਼ਰੂਰੀ ਆ। ਬੇਵਕੂਫ ਮੈਂ ਨਹੀਂ ਬਲਕਿ ਤੂੰ ਆ। ਮੇਰੀ ਜ਼ਿੰਦਗੀ ਤਾਂ ਆਪਣੇ ਪਤੀ ਦੇ ਨਾਲ ਵਧੀਆ ਗੁਜ਼ਰ ਰਹੀ ਆ। ਤੇਰੀ ਬਰਬਾਦੀ ਦੀ ਹੁਣ ਸ਼ੁਰੂਆਤ ਹੋਈ ਆ। ਜੇ ਤੂੰ ਜ਼ਿੰਦਗੀ ਸਵਾਰਨਾ ਚਾਹੁੰਦੀ ਆ ਤਾਂ ਆਪਣੀਆਂ ਅੱਖਾਂ ਖੋਲ੍ਹ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਬੁਰਾ ਹੋਣ ਵਾਲਾ। ਮੈਂ ਉਸ ਨੂੰ ਗੁੱਸੇ ਨਾਲ ਦੇਖਿਆ। ਪਤਾ ਨਹੀਂ ਕਿਉਂ ਅੱਜ ਮੈਂ ਉਸ ਦੇ ਸਾਹਮਣੇ ਚੁੱਪ ਸੀ। ਉਹ ਉੱਥੋਂ ਚਲੀ ਗਈ। ਦਿਨ ਇਸੇ ਤਰ੍ਹਾਂ ਲੰਘਦੇ ਗਏ। ਅੰਸ਼ ਲਗਾਤਾਰ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਮੰਨ ਜਾਵਾਂ, ਪਰ ਮੈਂ ਜਿੱਦ 'ਤੇ ਖੜ੍ਹੀ ਰਹੀ। ਕੰਚਨ ਨੇ ਬਿਲਕੁਲ ਠੀਕ ਕਿਹਾ ਸੀ ਕਿ ਬੁਰਾ ਸਮਾਂ ਆਉਣਾ ਸ਼ੁਰੂ ਹੋ ਗਿਆ ਸੀ। ਮੇਰੇ ਮਾਂ-ਪਿਓ ਮੇਰੇ ਤੋਂ ਮੂੰਹ ਮੋੜਨ ਲੱਗ ਗਏ। ਉਹਨਾਂ ਨੇ ਕਿਹਾ ਕਿ ਤੇਰੀ ਛੋਟੀ ਭੈਣ ਜਵਾਨ ਹੋ ਰਹੀ ਆ, ਅਸੀਂ ਉਸ ਦਾ ਵੀ ਵਿਆਹ ਕਰਨਾ। ਤੂੰ ਆਪਣੇ ਸਹੁਰੇ ਘਰ ਜਾ ਕੇ ਆਪਣਾ ਘਰ ਵਸਾ। ਮੈਂ ਕਿਹਾ, ਪਰ ਮੈਂ ਨਹੀਂ ਜਾਣਾ। ਮੰਮੀ ਕਹਿਣ ਲੱਗੀ, ਇਹੀ ਦਲਦਲ ਤੇਰੀ ਜ਼ਿੰਦਗੀ ਆ, ਤੂੰ ਉਸ ਵਿੱਚ ਰਹਿਣਾ ਸਿੱਖ ਲਾ। ਅਸੀਂ ਤੈਨੂੰ ਬਹੁਤ ਰੋਕਿਆ ਸੀ, ਪਰ ਤੂੰ ਸਾਡੀ ਨਹੀਂ ਸੁਣੀ। ਬਚਪਨ ਤੋਂ ਲੈ ਕੇ ਅਸੀਂ ਤੇਰੇ ਅੱਗੇ ਹਾਰ ਮੰਨਦੇ ਆਏ ਹਾਂ, ਪਰ ਤੂੰ ਅੰਸ਼ ਤੋਂ ਅਲੱਗ ਹੋਣ ਦੇ ਸੁਪਨੇ ਦੇਖ ਰਹੀ ਆਂ, ਤਾਂ ਅਜਿਹਾ ਬਿਲਕੁਲ ਨਹੀਂ ਹੋਵੇਗਾ। ਅਸੀਂ ਤਲਾਕਸ਼ੁਦਾ ਕੁੜੀ ਨੂੰ ਆਪਣੇ ਘਰ ਵਿੱਚ ਨਹੀਂ ਰਹਿਣ ਦੇਵਾਂਗੇ। ਤੂੰ ਇੱਥੋਂ ਜਾ ਸਕਦੀ ਆਂ। ਪਹਿਲਾਂ ਹੀ ਅਸੀਂ ਤੇਰੇ ਸ਼ੌਂਕ ਪੂਰੇ ਕਰਦੇ ਕਰਦੇ ਥੱਕ ਚੁੱਕੇ ਹਾਂ। ਸਾਡੇ 'ਚ ਹੋਰ ਹਿੰਮਤ ਨਹੀਂ ਤੇਰੇ ਨਖਰੇ ਦੇਖ ਚੱਕੀਏ। ਤੂੰ ਤਾਂ ਘਰ ਦਾ ਕੋਈ ਕੰਮ ਵੀ ਨਹੀਂ ਕਰਦੀ। ਆਪਣੇ ਮੰਮੀ ਪਾਪਾ ਦੇ ਬਦਲਦੇ ਹੋਏ ਰੂਪ ਨੂੰ ਦੇਖ ਕੇ ਮੈਂ ਹੈਰਾਨ ਹੋ ਗਈ ਕਿ ਕੋਈ ਮਾਂ-ਪਿਓ ਆਪਣੀ ਔਲਾਦ ਦੇ ਲਈ ਇੰਨਾ ਖੁਦਗਰਜ਼ ਹੋ ਸਕਦਾ। ਉਸ ਦਿਨ ਪਹਿਲੀ ਵਾਰ ਮੇਰੀਆਂ ਅੱਖਾਂ 'ਚ ਹੰਝੂ ਆ ਗਏ। ਮੈਨੂੰ ਸਭ ਤੋਂ ਜ਼ਿਆਦਾ ਅਫਸੋਸ ਹੋਇਆ ਕਿ ਮੇਰੇ ਨਾਲ ਘਰ ਵਿੱਚ ਕੋਈ ਗੱਲ ਨਹੀਂ ਕਰਦਾ ਸੀ। ਮੰਮੀ ਪਾਪਾ ਵਾਰ-ਵਾਰ ਮੈਨੂੰ ਅੰਸ਼ ਦੇ ਘਰ ਜਾਣ ਲਈ ਕਹਿੰਦੇ ਸੀ। ਮੈਂ ਉਹਨਾਂ ਨੂੰ ਬੋਝ ਲੱਗਣ ਲੱਗ ਗਈ। ਮੇਰੀ ਛੋਟੀ ਭੈਣ ਜੋ ਕਦੇ ਮੇਰੇ ਸਾਹਮਣੇ ਉੱਚੀ ਆਵਾਜ਼ 'ਚ ਗੱਲ ਨਹੀਂ ਕਰਦੀ ਸੀ, ਹੁਣ ਮੈਨੂੰ ਛੋਟੀ ਛੋਟੀ ਗੱਲ 'ਤੇ ਤਾਅਨੇ ਦਿੰਦੀ। ਮੇਰੇ ਪੇਰੈਂਟਸ ਜੋ ਮੇਰੀ ਹਰ ਡਿਮਾਂਡ ਪੂਰੀ ਕਰਦੇ ਸੀ, ਹਰ ਉਹਨਾਂ ਕੋਲ ਨਾ ਤਾਂ ਮੇਰੇ ਲਈ ਸਮਾਂ ਸੀ ਤੇ ਨਾ ਹੀ ਪੈਸਾ। ਹੌਲੀ-ਹੌਲੀ ਮੈਨੂੰ ਅਹਿਸਾਸ ਹੋਇਆ ਕਿ ਤਲਾਕਸ਼ੁਦਾ ਤੇ ਵਿਧਵਾ ਕੁੜੀਆਂ ਜਦੋਂ ਪੇਕੇ ਚਲੀਆਂ ਜਾਂਦੀਆਂ ਤਾਂ ਆਪਣੇ ਪੇਰੈਂਟਸ 'ਤੇ ਕਿੰਨੀਆਂ ਭਾਰੀ ਪੈਂਦੀਆਂ। ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਇਸ ਜ਼ਿੰਦਗੀ ਦੇ ਮੈਂ ਸ਼ੁਰੂ ਤੋਂ ਸੁਪਨੇ ਦੇਖਦੀ ਆਈ ਸੀ। ਇਹੀ ਜ਼ਿੰਦਗੀ ਮੇਰੀ ਕਿਸਮਤ 'ਚ ਇਸ ਲਈ ਨਹੀਂ ਸੀ ਕਿਉਂਕਿ ਮੈਂ ਹਮੇਸ਼ਾ ਖੁਦ 'ਤੇ ਘਮੰਡ ਕਰਦੀ ਸੀ। ਫਿਰ ਇੱਕ ਦਿਨ ਅਜਿਹਾ ਆਇਆ, ਮੈਨੂੰ ਅੰਸ਼ ਦੀ ਅਹਿਮੀਅਤ ਮਹਿਸੂਸ ਹੋਣ ਲੱਗੀ। ਮੈਂ ਅੰਸ਼ ਦੇ ਘਰ ਜਿੰਨੇ ਵੀ ਦਿਨ ਰਹੀ, ਉਸ ਦੇ ਮਾਪਿਆਂ ਨੇ ਮੇਰਾ ਬਹੁਤ ਖਿਆਲ ਰੱਖਿਆ। ਅੰਸ਼ ਵੀ ਮੈਨੂੰ ਬਹੁਤ ਇੱਜ਼ਤ ਦਿੰਦਾ। ਮੇਰੇ ਇੰਨੇ ਨਖਰੇ ਕਰਨ ਦੇ ਬਾਵਜੂਦ ਹਰ ਰੋਜ਼ ਮੈਨੂੰ ਮਨਾਉਣ ਦੀ ਕੋਸ਼ਿਸ਼ ਕਰਦਾ। ਮੇਰੇ ਨਾਲ ਵਾਅਦਾ ਕਰਦਾ ਕਿ ਉਹ ਮੇਰੀਆਂ ਸਾਰੀਆਂ ਡਿਮਾਂਡਸ ਪੂਰੀਆਂ ਕਰੇਗਾ। ਮੈਂ ਇਸ ਵਾਰ ਦਿਮਾਗ ਤੋਂ ਨਹੀਂ ਬਲਕਿ ਦਿਲ ਤੋਂ ਸੋਚਿਆ। ਮੈਂ ਫੈਸਲਾ ਕੀਤਾ ਕਿ ਆਉਣ ਵਾਲੀ ਜ਼ਿੰਦਗੀ ਨੂੰ ਬਰਬਾਦ ਕਰਨ ਤੋਂ ਬਿਹਤਰ ਖੁਸ਼ੀ-ਖੁਸ਼ੀ ਆਪਣੇ ਪਤੀ ਦੇ ਨਾਲ ਚਲੀ ਜਾਵਾਂ। ਅਗਲੇ ਦਿਨ ਮੈਂ ਆਪਣਾ ਸਮਾਨ ਪੈਕ ਕੀਤਾ। ਪੇਰੈਂਟਸ ਤੋਂ ਵਿਦਾਈ ਲੈ ਕੇ ਇਕੱਲੀ ਟ੍ਰੇਨ 'ਚ ਬੈਠ ਕੇ ਅੰਸ਼ ਦੇ ਘਰ ਆ ਗਈ। ਜਦੋਂ ਉਸਨੇ ਮੈਨੂੰ ਦਰਵਾਜ਼ੇ 'ਤੇ ਖੜ੍ਹੀ ਦੇਖਿਆ ਤਾਂ ਮੈਨੂੰ ਗਲ ਲਾ ਕੇ ਮਿਲਿਆ ਤੇ ਬੋਲਿਆ, ਮੈਨੂੰ ਮਾਫ਼ ਕਰ ਦੇ, ਮੈਂ ਤੈਨੂੰ ਬਹੁਤ ਸਾਰੇ ਝੂਠ ਬੋਲੇ। ਮੈਂ ਜਾਣਦਾ ਤੇਰੇ ਵਰਗੀ ਕੁੜੀ ਮੇਰੇ ਵਰਗੇ ਗਰੀਬ ਮੁੰਡੇ ਨੂੰ ਕਦੇ ਨਹੀਂ ਮਿਲ ਸਕਦੀ, ਇਸ ਲਈ ਮੈਂ ਝੂਠ ਬੋਲਿਆ ਸੀ। ਅੰਸ਼ ਦੀਆਂ ਗੱਲਾਂ ਸੁਣ ਕੇ ਮੈਨੂੰ ਅਹਿਸਾਸ ਹੋਇਆ ਕਿ ਇਸੇ ਨੂੰ ਮੁਹੱਬਤ ਕਹਿੰਦੇ ਆ। ਆਪਣੀ ਮੁਹੱਬਤ ਨੂੰ ਪਾਉਣ ਦੇ ਲਈ ਬਹੁਤ ਸਾਰੇ ਝੂਠ ਬੋਲੇ। ਉਸਨੇ ਭਾਵੇਂ ਝੂਠ ਹੀ ਬੋਲੇ ਸੀ, ਪਰ ਮੈਨੂੰ ਪਾ ਲਿਆ। ਮੇਰਾ ਬਹੁਤ ਖਿਆਲ ਰੱਖਣ ਦਾ ਵਾਅਦਾ ਕੀਤਾ। ਮੇਰੀਆਂ ਅੱਖਾਂ ਜਲਦੀ ਖੁੱਲ੍ਹ ਗਈਆਂ। ਮੇਰੇ ਸਹੁਰਿਆਂ ਦਾ ਘਰ ਚਾਹੇ ਛੋਟਾ ਸੀ, ਪਰ ਮੈਨੂੰ ਉੱਥੇ ਬਹੁਤ ਪਿਆਰ ਮਿਲਦਾ ਸੀ। ਅੰਸ਼ ਦੀ ਸੈਲਰੀ ਚਾਹੇ ਘੱਟ ਸੀ, ਪਰ ਉਹ ਮੇਰੀ ਹਰ ਖੁਸ਼ੀ ਪੂਰੀ ਕਰਦਾ ਸੀ। ਉਸ ਦੀ ਮਾਂ ਮੇਰੇ ਤੋਂ ਕੋਈ ਕੰਮ ਨਹੀਂ ਕਰਵਾਉਂਦੀ ਸੀ। ਮੈਂ ਸੁਣਿਆ ਸੀ ਕਿ ਸੱਸ ਕਦੇ ਮਾਂ ਨਹੀਂ ਬਣ ਸਕਦੀ, ਪਰ ਮੇਰੀ ਸੱਸ ਨੇ ਮਾਂ ਬਣ ਕੇ ਦਿਖਾ ਦਿੱਤਾ। ਮੈਨੂੰ ਅਜਿਹੀ ਘਮੰਡੀ ਕੁੜੀ ਨੂੰ ਇੰਨਾ ਪਿਆਰ ਤੇ ਸਨਮਾਨ ਮਿਲਿਆ ਕਿ ਮੇਰੇ ਦਿਲ ਤੋਂ ਸਾਰਾ ਘਮੰਡ ਨਿਕਲ ਗਿਆ।
ਮੇਰੇ ਸਹੁਰਿਆਂ ਨੇ ਮੇਰੇ ਦਿਲ ਤੇ ਦਿਮਾਗ 'ਚ ਪਿਆਰ ਭਰ ਦਿੱਤਾ। ਮੈਂ ਉਹੀ ਕੁੜੀ ਆਂ ਜੋ ਦੌਲਤ ਨੂੰ ਹੀ ਸਭ ਕੁਝ ਸਮਝਦੀ ਸੀ, ਆਪਣੇ ਆਪ ਨੂੰ ਸਭ ਕੁਝ ਸਮਝਦੀ ਸੀ, ਪਰ ਹੁਣ ਦੂਜਿਆਂ ਦੀਆਂ ਖੁਸ਼ੀਆਂ 'ਚ ਖੁਸ਼ ਹੋਣਾ ਬਹੁਤ ਵਧੀਆ ਲੱਗਦਾ। ਜ਼ਰੂਰੀ ਨਹੀਂ ਕਿ ਸਾਨੂੰ ਦੌਲਤ ਹੀ ਸਕੂਨ ਦੇਵੇ, ਦਿਲ ਦਾ ਸਕੂਨ ਤੇ ਲੋਕਾਂ ਦਾ ਪਿਆਰ ਜ਼ਿੰਦਗੀ 'ਚ ਜਦੋਂ ਸ਼ਾਮਲ ਹੋ ਜਾਵੇ, ਇਨਸਾਨ ਸਭ ਤੋਂ ਜ਼ਿਆਦਾ ਅਮੀਰ ਹੁੰਦਾ। ਅੱਜ ਮੈਂ ਆਪਣੇ ਪਤੀ ਦੀ ਰਾਜਕੁਮਾਰੀ ਹਾਂ। ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਅਮੀਰ ਕੁੜੀ ਸਮਝਦੀ ਹਾਂ, ਜਿਸ ਦੀ ਜ਼ਿੰਦਗੀ 'ਚ ਇੰਨਾ ਪਿਆਰ ਦੇਣ ਵਾਲੇ ਲੋਕ ਆ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ, ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਅਜਿਹੀਆਂ ਕਹਾਣੀਆਂ ਹੋਰ ਸੁਣਨੀਆਂ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।